ਜਿਵੇਂ ਕਹਿੰਦੇ ਨੇ ਇੱਕ ਆਪਦੀ ਚਮੜੀ ਨਹੀਂ ਖਵਾਉਂਦੇ, ਹੋਰ ਘਾਟ ਕੋਈ ਨਹੀਂ ਛੱਡਦੇਗੇ।
ਘਾਟ ਨਹੀਂ ਛੱਡਦੇ ਐ।
ਹਾਂ, ਘਾਟ ਕੋਈ ਨਹੀਂ ਛੱਡਦੇਗੇ, ਬਾਕੀ ਸਾਰਾ ਕੁਝ ਖਿਲਾਉਣਾ, ਘਰ ਖਵਾਉਣਾ ਪੈਂਦਾ ਬਸ ਬਾਈ, ਬਸ ਬਸ।
ਸਹੀ ਗੱਲ ਆ ਬਈ, ਸਹੀ ਗੱਲ ਆ। ਘਰ ਖਵਾਉਣਾ ਪੈਂਦਾ ਨਾ ਉਹਨੂੰ ਪਾਲਣ ਵਾਸਤੇ ਹਨਾ।
ਗੱਲ ਤਾਂ ਹੁਣ ਇਹ ਦੱਸਦੀ ਹੈਗੀਆਂ।
ਸਹੀ ਗੱਲ ਆ।
ਆਹ ਦੇਖੋ ਬਾਈ, ਇਹ ਇਹ ਚੀਜ਼ਾਂ ਨੇ ਜਿਹੜੀਆਂ ਇਹਨਾਂ ਨੂੰ ਦੱਸਣਾ ਨਹੀਂ ਪੈਂਦਾ ਹੈਗਾ, ਇਹ ਆਪਣੇ ਆਪ ਦੱਸਦੀ ਨਹੀਂ ਵੀ ਅਸੀਂ ਕੀ ਆ।
ਹੂੰ ਠੀਕ ਆ।
ਜਿਹੜੇ ਰੇਲ ਗੱਡੀ ਫਾਟਕਾਂ ਦੀ ਲੰਬਾਈ ਹੈ ਇਹਦੀ।
ਲੈ ਵੀ ਲੰਬਾਈ ਦੇਖ ਸਕਦੇ ਹੋ, ਮੈਂ ਲੱਗਦਾ ਜੀ ਹੋਊਗੀ ਲੰਬਾਈ ਸਾਢੇ ਪੰਜ ਫੁੱਟ ਦੀ ਲੰਬਾਈ ਹੋਊਗੀ ਹਨਾ, ਸਾਢੇ ਪੰਜ ਫੁੱਟ ਦੀ ਲੰਬਾਈ ਹੋਊਗੀ ਬਾਈ, ਚੈੱਕ ਕਰੋ।
ਹਾਂ ਬਿਲਕੁਲ ਬਿਲਕੁਲ ਹੋਣੀ ਆ ਬਾਈ, ਬਿਲਕੁਲ ਹੋਣੀ ਹੈਗੀ।
ਦੱਸ ਬਾਈ ਇਹਦੇ ਬਾਰੇ।
ਹਾਂ, ਇਹ ਆ ਬਾਈ ਆਪਣੀ ਰਾਣੀ ਬੱਕਰੀ ਇਹ।
ਰਾਣੀ ਬੱਕਰੀ ਦੰਦੋਂ ਕਿਵੇਂ ਆਏ?
ਹੂੰ ਇਹ ਦੋਨੋਂ ਫਰੈਸ਼ ਅੱਠ ਦੰਦ ਆ, ਇਹ ਵੀ ਚੌਥੇ ਸੂਏ ਸੂਣਾ। ਨਾ ਛੱਡ ਕੇ ਦੇਖ, ਘੋੜੀ ਵਾਂਗੂ ਤੁਰਨਾ ਨੇ, ਜਿਵੇਂ ਘੋੜੀ ਨੀ ਤੁਰਦੀ ਰਹੀ ਐ ਤੁਰਨਾ ਨੇ ਪੂਰੀ ਲੱਚ ਕੇ।
ਡੇਢ ਦੋ ਗਿੱਠਾਂ ਦੀ ਤਾਂ।
ਮੈਂ ਕਹਣਾ ਨਸ਼ਾ ਚੜਾ ਜਾਂਦੀ ਆ ਬਾਈ ਯਾਰ, ਦੱਸਦੀ ਆ ਵੀ ਹਾਂ ਮਿਹਨਤ ਕੀਤੀ ਹੈ।
ਸਹੀ ਗੱਲ ਆ ਬਾਈ।
ਸਰਦੀਆਂ ਸਰਦੀਆਂ ਦੋ ਤਿੰਨ ਮਹੀਨੇ ਸਰਦੀ ਪੈਂਦੀ ਹੈ, ਪੰਜਾਹ ਸੱਠ ਹਜ਼ਾਰ ਖਰਚਾ ਆ ਜਾਂਦਾ ਮੇਰਾ, ਜਿਹੜਾ ਭੋ ਤੋਂ ਇਲਾਵਾ।
ਹੂੰ ਠੀਕ ਆ। ਲੈ ਬਈ ਪੋ ਤੋਂ ਇਲਾਵਾ
ਹਾਂ, ਭੋ ਤਾਂ ਲੱਖ ਰੁਪਏ ਦੇ ਘਰੇ ਕਰਦਾ ਬਾਈ, ਸੌ ਕੁਇੰਟਲ ਦਾ ਗੇੜ ਭੋ ਆਉਂਦਾ ਗਾ। ਦੇਖ ਇਹਦਾ
ਬਾਪੂ ਮਾਰ ਫੇਸ ਦੇ ਉੱਪਰ ਕੈਮਰਾ ਬਈ, ਕੰਨ ਦੇਖ ਸਕਦੇ ਹੋ ਬਾਈ, ਮੈਨੂੰ ਲੱਗਦਾ ਹੋਣਗੇ ਸਤਾਰਾਂ ਅਠਾਰਾਂ ਇੰਚ ਦੇ ਕੰਨ, ਉੱਨੀ ਇੰਚ ਦੇ ਕੰਨ।
ਉੱਨੀ ਇੰਚ ਦੇ ਕੰਨ ਆ ਬਾਈ ਇਹ।
ਲੈ ਵੀ ਉੱਨੀ ਇੰਚ ਦੇ ਕੰਨ ਨੇ ਬਾਈ। ਬਾਈ ਜੀ ਖੜਿਆਂਗੇ ਕਾਲੇ ਕੇ ਮੇਲੇ ਤੇ, ਆਪਣੇ ਕੋਲੇ ਬਾਈ ਆ ਬੱਗਾ ਧਲੇਰ। ਧਲੇਰ ਬਾਈ, ਬਾਈ ਜੀ ਤੁਸੀਂ ਸਾਰੇ ਜਾਣਦੇ ਹੋ ਲਗਭਗ, ਡਾਕਟਰ ਧਲੇਰ ਹੈ ਨਾ ਬਾਈ। ਇਸ ਬਾਈ ਨੇ ਨਾ ਆਪਣੇ ਪਿੰਡ ਦਾ ਨਾਮ ਬਾਈ ਜੀ ਪੂਰਾ ਰੌਸ਼ਨ ਕਰਤਾ, ਪਿੰਡ ਧਲੇਰ ਦਾ।
ਮੈਂ ਕਿਹਾ ਜੀ
ਗੱਲਬਾਤ ਕਰਦੇ ਆ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ ਤਰਸੇਮ, ਕੀ ਹਾਲ ਨੇ ਭਰਾ? ਵਧੀਆ ਵਧੀਆ।
ਵਧੀਆ ਜੀ।
ਹੋਰ ਗੱਗੀ?
ਕਿਵੇਂ ਚੱਲ ਰਿਹਾ ਮੇਲਾ?
ਸ਼ੁਕਰ ਆ ਮਾਲਕ ਦਾ ਬਾਈ, ਸ਼ੁਕਰ ਆ ਮਾਲਕ ਦਾ।
ਠੀਕ ਹੈ ਜੀ। ਕਿੰਨੇ ਵਜੇ ਆ ਗਏ ਸੀਗੇ?
ਹੋਰ ਸੁਣਾ? ਅਸੀਂ ਹੋ ਗਏ ਸੀ ਅੱਜ ਲੇਟ ਤਰਸੇਮ, ਆਏ ਸੀਗੇ ਬਾਰਾਂ ਕੁ ਵਜੇ ਅੰਦਾਜ਼ਾ ਕਿਸ, ਤੇ ਆਪਣੀਆਂ ਬੱਕਰੀਆਂ ਵੱਡੀਆਂ ਤਿੰਨ ਬੱਕਰੀਆਂ, ਦੋ ਰਾਤ ਸੂਪੀ, ਇੱਕ ਸੁਬਾਹ ਸੂਣ ਲੱਗ ਗਈ, ਤੇ ਸਾਰੇ ਅਸੀਂ ਮੇਲੇ ਤੇ ਆ ਗਏ ਸੀ, ਉਹਦੇ ਕਰਕੇ ਫਿਰ ਲੇਟ ਹੋ ਗਏ ਬਾਈ।
ਲੇਟ ਆ। ਹਾਂ ਹਾਂ ਠੀਕ ਆ। ਕਿੰਨੀਆਂ ਬੱਕਰੀਆਂ ਆਪਣੇ ਕੋਲ ਟੋਟਲ ਘਰੇ?
ਅੰਦਾਜ਼ਾ ਸਾਰੇ ਛੋਟੇ ਵੱਡੇ ਪਸ਼ੂ ਹੈਗੇ ਨੇ ਆਪਣੇ ਕੋਲ ਸੱਠ ਪੈਂਹਠ ਜਾਨਵਰ ਇੱਥੇ, ਅੰਦਾਜ਼ਾ ਮੈਂ ਪੈਂਤੀ ਜਾਨਵਰ ਲੈ ਕੇ ਆਇਆ ਬਾਈ।
ਕਿੰਨੀਆਂ ਲੈ ਕੇ ਆਏ ਉਰੇ? ਅੱਧੇ ਕੁ ਲੈ ਕੇ ਆਏ ਹੋ? ਠੀਕ ਆ, ਅੱਧੇ ਕੁ ਲੈ ਕੇ ਆਏ ਹੋ।
ਹਾਂ, ਵਿੱਚ ਜਿਵੇਂ ਛੋਟੇ। ਹਾਂ
ਸਾਨੂੰ ਅੱਜ ਨਾ ਕੋਈ ਟੌਪ ਦੀ ਬੱਕਰੀ ਦਿਖਾ ਦਿਓ, ਟੌਪ ਦੀਆਂ ਜਮਾ ਨਵੀਆਂ ਦਿਖਾਇਓ, ਪੁਰਾਣੀਆਂ ਨਾ ਦਿਖਾਇਓ ਬਈ।
ਬਿਲਕੁਲ ਬਿਲਕੁਲ। ਆਹ ਦੇਖੋ, ਹਜੇ ਪਲੂਣ ਸੂਈ ਆ ਪੱਠ।
ਪਲੂਣ ਸੂਈ ਆ? ਕਿੰਨੇ ਦੰਦ?
ਹਾਂ ਪਲੂਣ ਸੇ ਦੂਜੇ ਸੂਣਾ ਇਹਨੇ।
ਅੱਠ ਦੰਦ ਹੋਊਗੀ,
ਹਾਂ ਇਹ ਅੱਠ ਦੰਦ ਹੁਣ ਕੀਤੇ, ਛੇ ਦੰਦ ਤੇ ਲਵਾਉਣੇ ਆਪਾਂ ਨੇ, ਪਹਿਲਾਂ ਛੇ ਦੰਦ ਸੂਪੀ ਦੀ।
ਛੇ ਦੰਦ ਤੇ।
ਹਾਂ ਇਹ
ਲੈ ਵੀ ਪਲੂਣ ਸੂਈ ਆ, ਪਹਿਲੇ ਸੂਈ ਹੈਗੀ।
ਹੁਣ ਦੂਜੇ ਸੂਣਾ ਇਹਨੇ।
ਹਾਈਟ ਕਿੰਨੀ ਹੈਗੀ?
ਹਾਈਟ ਇਹ ਉਨਤਾਲੀ, ਉਨਤਾਲੀ ਤੇ ਚਾਲੀ ਦੇ ਵਿੱਚ ਹੈ ਇਹਦੀ, ਉਨਤਾਲੀ ਚਾਲੀ ਹਾਈਟ ਹੈ।
ਇਹ ਵੀ ਉਨਤਾਲੀ ਉਨਤਾਲੀ ਤੇ ਚਾਲੀ ਦੇ ਵਿੱਚ ਆ ਬਈ, ਦੇ ਸਕਦੇ ਹੋ। ਬਾਈ ਕੋਲ ਨਾ ਟੌਪ ਟੌਪ ਦੀਆਂ ਬੱਕਰੀਆਂ ਹੁੰਦੀਆਂ ਨੇ, ਸਿਰਫ ਨਗੀਨੇ ਰੱਖਦਾ ਬਾਈ।
ਫੇਸ ਦੇਖੋ,
ਕਿਉਂ ਬਾਈ, ਕਿੰਨੇ ਸਾਲ ਹੋ ਗਏ ਬਾਈ ਕੰਮ ਕਰਦੇ ਨੂੰ?
ਦੇਖੋ ਫੇਸ ਇਹਦਾ ਬਈ। ਆਪਣਾ ਮੈਂ ਅੱਗੇ ਵੀ ਤਰਸੇਮ ਤੁਹਾਡੇ ਚੈਨਲ ਰਾਹੀਂ ਦੱਸਿਆ ਸੀ, ਇਹ ਖਾਨਦਾਨੀ ਚੱਲਿਆ ਆਉਂਦਾ।
ਹੂੰ ਖਾਨਦਾਨੀ ਚੱਲਿਆ ਆਉਂਦਾ।
ਹਾਂ, ਦਾਦੇ ਪੜਦਾਦੇ ਚੱਲਿਆ ਆਉਂਦਾ ਹੈਗਾ।
ਠੀਕ ਆ ਜੀ, ਠੀਕ ਹੈ ਬਾਈ।
ਹਾਂ
ਜੇ ਕਿੰਨੀ ਪੀੜ੍ਹੀ ਆਪਾਂ ਕਹਿ ਸਕਦੇ ਆਂਗੇ,
ਉਹ ਉਹਨਾਂ ਦਾ ਗੈਸ ਲਾਈ ਜਾਣੀ ਚੌਥੀ ਪੰਜਵੀਂ ਪੀੜ੍ਹੀ ਹੋਊ।
ਚੌਥੀ ਪੰਜਵੀਂ ਪੀੜ੍ਹੀ ਜਾਊਗੀ।
ਹਾਂ, ਚੌਥੀ ਪੰਜਵੀਂ ਪੀੜ੍ਹੀ ਹੋਣੀ ਹੈਗੀ।
ਠੀਕ ਆ। ਹੋਰ ਇਹਦੇ ਬਾਰੇ ਕੁਛ?
ਹਾਂ ਇਹ ਦੂਜੇ ਸੂਣਾ ਹਜੇ ਇਹਨੂੰ। ਵੱਡੀ ਗੱਲ ਹੈ ਬੱਕਰੀ ਦਾ ਫੇਸ ਦੇਖੋ ਬਾਈ।
ਹੂੰ ਫੇਸ ਦੇਖ, ਬੱਕਰੇ ਵਰਗਾ ਫੇਸ ਆ ਨਾ।
ਹੂੰ ਛਿੰਗੀ ਦੇਖੋ ਇਹਦੀ।
ਸਿੰਗੀ ਦੇਖ ਬਾਈ ਜੀ, ਮੋਟੇ ਫੇਸ ਦੀ ਬੱਕਰੀ।
ਹਾਂ ਇਹ ਕਰਦੀਆਂ ਪੱਠਾਂ ਆਪਣੀਆਂ ਇਹ।
ਲੈ ਘਰ ਦੇ ਪੱਠਾਂ ਨੇ ਬਾਈ, ਦੇਖ ਭਾਰੀ ਕੰਨਾ ਪੂਰਾ ਨਾ, ਹੈ ਵੀ ਕੰਨਾ ਬਾਈ, ਦੇਖ ਸਕਦੇ ਹੋ।
ਬਿਲਕੁਲ ਬਿਲਕੁਲ ਜੀ।
ਦੂਜਾ ਸੂਆ,
ਹਾਂ ਦੂਜੇ ਸੂਣਾ ਇਹਨੇ,
ਦੁੱਧ ਕਿੰਨਾ ਕੁ ਦੀ ਪਹਿਲੇ ਸੂਏ?
ਦੁੱਧ ਨੇ ਤਿੰਨ ਲੀਟਰ ਦਿੱਤਾ ਸੀਗਾ ਇਹਨੇ।
ਤਿੰਨ ਲੀਟਰ।
ਹਾਂ ਬਾਕੀ ਵੱਡੀ ਗੱਲ ਤਰਸੇਮ, ਬੱਕਰੀ ਹੈ ਨਾ, ਜਾਨਵਰ ਕੋਈ ਵੀ ਆ, ਉਹ ਦੂਜੇ ਜਾਂ ਤੀਜੇ ਸੂਏ ਜਾ ਕੇ ਪੂਰਾ ਟੌਪ ਦਾ ਬਣਦਾ ਗਾ।
ਹੂੰ ਹਾਂ
ਪੂਰੇ ਜੋ ਬੰਦੇ ਦੂਜੇ ਜਾਂ ਤੀਜੇ ਸੂਏ ਜਾ ਕੇ ਆਉਂਦਾ ਗਾ ਜਾਨਵਰ।
ਸਹੀ ਗੱਲ ਹੈਗੀ।
ਹਾਂ ਇਹ ਤਾਂ ਮਸਲਾ ਚਲੋ ਪਹਿਲੇ ਸੂਏ ਬਣੀਆਂ ਖੜੀਆਂ, ਪਰ ਨਹੀਂ ਦੂਜੇ ਸੂਏ ਜਾ ਕੇ ਇਹਨਾਂ ਨੇ ਹੋਰ ਵੀ ਪੂਰਾ ਬਣ ਜਾਣਾ ਇਹਨਾਂ ਨੇ।
ਹੂੰ ਸਹੀ ਗੱਲ ਆ ਬਈ। ਮੋਟੀ ਹੱਡੀ ਦੀਆਂ ਬੱਕਰੀਆਂ ਦੇਖ ਸਕਦੇ ਹੋ।
ਹਾਂ
ਥਣ ਥੁਣ ਚੈੱਕ ਕਰੋ ਬਾਈ ਜੀ, ਇੱਕ ਨੰਬਰ ਕੁਆਲਿਟੀ ਹੈ ਨਾ। ਇਹ ਵੇਚਣੀ ਆ? ਇਹ ਨੋ ਸੇਲ ਨੇ ਬਾਈ ਬੱਕਰੀਆਂ ਬਾਈ, ਸਾਰੀਆਂ ਨੋ ਸੇਲ ਨੇ।
ਨੋ ਸੇਲ ਨਹੀਂ ਹੈ ਇਹ। ਹਾਂ
ਕਰ ਦਿਓ ਬਾਈ ਸਾਈਡ ਤੇ ਨਾ।
ਦਿਖਾ ਦਿਓ ਬਈ ਟੌਪ ਟੌਪ ਜੈਡ ਬਲੈਕ ਆ ਜਾਵਾਂ, ਜਿਹੜੀ ਮੇਨ ਗੱਲ ਆ ਬਾਈ।
ਆਹ ਦੇਖੋ, ਆਹ ਵੀ ਪਲੂਣੀ ਸੂਈ ਹਜੇ।
ਇਹਨੂੰ ਕਰੀ ਬਾਈ ਪਰਾਂ, ਇਹ ਵੀ ਪਲੂਣ ਸੂਈ ਆ।
ਦੇਖੋ ਬਾਈ ਫੇਸ ਇਹਦਾ, ਲੈ ਹਾਥੀਆਂ ਵਰਗੇ ਪੌੜਾ ਬੱਕਰੀ ਦੇ,
ਵਾਹ ਯਾਰ, ਵੇਟ ਦੇਖੋ ਬੱਕਰੀ ਦਾ, ਮਤਲਬ ਹੋਊਗਾ ਕੁਆਂਟਲ ਵੇਟ ਕਿ ਨਾ, ਕੁਆਂਟਲ ਤੋਂ ਪਲੱਸ ਆ ਬਾਈ ਵੇਟ ਨਾ।
ਕੁਆਂਟਲ ਤੋਂ ਪਲੱਸ ਹੀ ਹੋਣਾ ਬਾਈ ਇਹਦਾ। ਹੂੰ ਬਾਕੀ ਆ ਦੇਖੋ ਲੈ, ਡਬਲ ਹੱਡੀ ਦੇ ਵਿੱਚ ਹਾਥੀਆਂ ਵਰਗੀ ਬੱਕਰੀ ਆ, ਪਲੂਣੀ ਸੂਈ ਆ ਪੱਠ ਬਾਈ।
ਸਹੀ ਗੱਲ ਆ, ਡਬਲ ਹੱਡੀ ਦੀ ਬੱਕਰੀ ਆ ਵੀ। ਖਵਾਉਣੇ ਕੀ ਆ ਬਾਈ ਇਹ ਜਿਹਨੂੰ
ਗੱਲ ਪਤਾ ਕਿ ਜਿਵੇਂ ਕਹਿੰਦੇ ਨੇ ਇੱਕ ਆਪਦੀ ਚਮੜੀ ਨਹੀਂ ਖਵਾਉਂਦੇ, ਹੋਰ ਘਾਟ ਕੋਈ ਨਹੀਂ ਛੱਡਦੇਗੇ।
ਘਾਟ ਨਹੀਂ ਛੱਡਦੇ ਆ।
ਹਾਂ, ਘਾਟ ਕੋਈ ਨਹੀਂ ਛੱਡਦੇਗੇ, ਬਾਕੀ ਸਾਰਾ ਕੁਝ ਖਿਲਾਉਣਾ ਇਹਨਾਂ ਨੂੰ, ਘਰ ਖਵਾਉਣਾ ਪੈਂਦਾ ਬਸ ਬਾਈ, ਬਸ ਬਸ।
ਸਹੀ ਗੱਲ ਆ ਬਈ, ਸਹੀ ਗੱਲ ਆ। ਘਰ ਖਵਾਉਣਾ ਪੈਂਦਾ ਨਾ ਉਹਨੂੰ ਪਾਲਣ ਵਾਸਤੇ ਹਨਾ।
ਗੱਲ ਤਾਂ ਹੁਣ ਇਹ ਦੱਸਦੀਆਂ ਹੈਗੀਆਂ, ਵੱਡੀ ਗੱਲ ਸ਼ੌਂਕ ਆ, ਸ਼ੌਂਕ ਦੇ ਨਾਲ ਮਿਹਨਤ ਹੁੰਦੀ ਆ ਬਾਈ।
ਸਹੀ ਗੱਲ ਆ। ਹਾਂ ਹਾਂ, ਮਿਹਨਤ ਵੀ ਹੈਗੀ ਮਿਹਨ।
ਹਾਂਜੀ ਹਾਂ, ਇਹ ਪਲੂਣੀ ਸੂਈ ਆ ਬਾਈ ਹਜੇ ਵੀ, ਦੂਜੇ ਸੂਣਾ ਇਹਨੇ ਪੱਠ ਨੇ।
ਠੀਕ ਆ, ਪਲੂਣ ਸੂਈ ਆ ਬਾਈ, ਦੇਖ ਸਕਦੇ ਹੋ ਨਾ, ਹੈਵੀ ਬੱਕਰੀ ਆ ਪੂਰੀ, ਹੈਵੀ weight ਦੀ ਬੱਕਰੀ ਆ ਪੂਰੀ, ਚੰਗੀ ਕੁਆਲਿਟੀ ਦਾ ਬਈ।
ਹਾਂ
ਪੈਰ ਪੂਰ ਦਿਖਾ ਦੇ ਬਈ, ਪੂਰੀ ਮੋਟੀ ਹੱਡੀ ਦੀ ਬੱਕਰੀ ਆ ਪੂਰੀ ਨਾ, ਫੁੱਲ ਭਾਰੀ ਬੱਕਰੀ ਆ।
ਹਾਂ, ਪੈਰ ਪੂਰ ਦੇਖੋ ਪੂਰੇ ਫੁੱਲ ਭਾਰੇ ਪੈਰਾਂ ਦੇ।
ਲੈ ਵੀ ਘਰ ਦੇ ਸਾਈਡ ਤੇ ਚੱਲ ਬਾਈ, ਕਰੀ ਬੱਗੇ ਸਾਈਡ ਤੇ ਬਈ। ਲੈ ਵੀ, ਲੈ ਵੀ ਆਹ ਦਿਖਾਉਣਾ ਤੁਹਾਨੂੰ,
ਆਹ ਦੇਖੋ ਬਾਈ, ਤੁਹਾਨੂੰ ਤੋਹਫਾ ਦਿਖਾਉਣਾ ਇੱਕ ਉਨਤਾਲੀ ਚਾਲੀ ਹਾਈਟ ਤੇ ਆ, ਦੋ ਦੰਦ ਪੱਠ, ਦੋ ਦੰਦ ਆ ਹਜੇ ਬਾਈ।
ਦੋ ਦੰਦ ਹੈ, ਯਕੀਨ ਨਹੀਂ ਆਉਂਦਾ। ਦਿਖਾਈ ਯਾਰ ਮਾੜਾ ਜਿਹਾ।
ਦੇਖੋ ਲੈ ਲਾਈਵ ਦੇ ਵਿੱਚ ਹੀ ਦੇਖੋ, ਲਾਈਵ 'ਚ ਹੀ ਦਿਖਾਓ।
ਲੈ ਵੀ ਬਾਈ ਦੋ ਦੰਦ, ਲੈ ਵੀ ਦੇ ਸਕਦੇ ਦੋ ਦੰਦ ਪਾਠਾ ਕਿ ਨਹੀਂ ਤਾਂ ਐਡੇ ਐਡੇ ਕਿ ਹੁੰਦੇ ਨੇ ਨਾ, ਪੈਂਤੀ ਛੱਤੀ ਇੰਚ ਦੀਆਂ ਬੱਕਰੀਆਂ ਪੈਂ।
ਹਾਂ ਨਹੀਂ ਬਾਈ, ਪੈਂਤੀ ਛੱਤੀਆਂ ਦੇ ਸੂ ਪੈਂਦੀਆਂ ਇਹ, ਛੇ ਦੰਦ ਤੇ ਜਾ ਕੇ ਕ੍ਰੋਸ ਕਰਾਉਣੀ ਆ ਇਹ।
ਲੈ ਵੀ ਛੇ ਦੰਦ ਤੇ ਜਾ ਕੇ ਕ੍ਰਾਸ ਕਰਾਉਣੀ ਆ, ਹਜੇ ਕਰਵਾਈ ਨਹੀਂ ਕ੍ਰਾਸ।
ਨਹੀਂ ਨਹੀਂ ਬਾਈ, ਇਹ ਤਾਂ ਦੁੱਗੀ ਆ, ਤਾਂ ਤੇਰਾਂ ਮਹੀਨੇ ਦੀ ਹੋਈ ਆ ਜੇ।
ਲੈ ਵੀ ਦੁੱਗੀ ਬੱਕਰੀ ਆ ਬਾਈ ਦੇ ਪਾਠਾ ਹਜੇ।
ਹਾਂ, ਇਹ ਤਾਂ ਛੇ ਦੰਦ ਤੇ ਜਾ ਕੇ ਕਰਾਉਂਗਾ। ਹਾਂ, ਜਦੋਂ ਬਿਆਲੀ ਹਾਈਟ ਤੇ ਹੋ ਗਈ ਫੇਰ ਜਾ ਕੇ ਕਰਾਉਂਗਾ ਇਹਨੂੰ ਕ੍ਰੋਸ।
ਲੈ ਵੀ ਬਿਆਲੀ ਹਾਈਟ ਦੇ ਉੱਪਰ ਕ੍ਰਾਸ ਕਰਾਉਣੀ ਆ ਬਾਈ ਕਹਿੰਦਾ ਬਾਈ, ਦੇ ਸਕਦੇ ਹੋ, ਫੇਸਬੁੱਕ ਚੈੱਕ ਕਰਾ ਦਿਓ।
ਉਨਤਾਲੀ ਹਾਈਟ ਤੇ ਹੁਣ ਖੜੀ ਆ ਬਾਈ ਇਹ।
ਜੈਡ ਬਲੈਕ ਆ ਬਾਈ ਜਮਾਨ, ਦੋ ਦੰਦ ਆ ਬਾਈ, ਜਿਹੜੀ ਮੇਨ ਗੱਲ ਆ ਗਈ ਆ।
ਬਾਕੀ ਹਾਂ, ਖੜਤ ਬਹੁਤ ਆ, ਇੱਕ ਲਮਾਨ ਤੇ ਇੱਕ ਹਾਈਟ ਬਹੁਤ ਕੱਢਣੀ ਆ ਬਾਈ ਇਹਨੇ।
ਖੜਤ ਕੁੜਤ ਕਰੀ ਮਾੜਾ ਗੇੜਾ ਕਰ ਕਰੀ ਮਾੜਾ ਇਹਨੂੰ। ਲੈ ਵੀ ਹਾਈਟ ਬਾਈ ਕਹਿੰਦਾ ਦੀ ਬਿਆਲੀ ਇੰਚ ਕਰਾ ਦੇਣੀ ਹੈਗੀ ਹਨਾ। ਲੈ ਵੀ ਤਜਰਬਾ ਬਾਈ ਕੋਲੇ ਪੂਰਾ ਹੈਗਾ ਹਨਾ, ਤਜਰਬਾ ਪੂਰਾ।
ਹਾਂਜੀ ਹਾਂ
ਇਹ ਆ ਗਈ ਲੋਹੀ ਬੱਕਰੀ ਆ ਗਈ,
ਹਾਂ, ਇਹ ਲੋਹੀ ਪੱਠ ਹੈ, ਇਹ ਵੀ ਪਲੂਣੀ ਸੂਈ ਆ ਬਾਈ।
ਪਰੂਣ ਸੂਈ ਆ ਬਾਈ। ਦੰਦ ਕਿੰਨੇ ਹੋ ਗਏ, ਅੱਠ ਹੋ ਗਏ ਕਿ ਛੇ ਹੋ ਗਈ?
ਹਾਂ, ਇਹ ਅੱਠ ਦੰਦ ਕੱਢ ਗਈ ਬਾਈ।
ਲੈ ਵੀ ਅੱਠ ਦੰਦ ਹੋ ਗਈ, ਪਹਿਲੇ ਸੂਏ ਹਜੇ ਬਾਈ ਨੇ ਹੁਣੀ ਉਹ ਕਰੀ ਅੱਗੇ ਸਵਾਈ ਹੈਗੀ। ਥਣ ਥੁਣ ਓਕੇ ਨੇ ਜਮਾ?
ਹਾਂ, ਦੂਜੇ ਸੂਣਾ। ਹਾਂ, ਓਕੇ ਓਕੇ ਬਾਈ।
ਲੈ ਵੀ ਥਣ ਥੁਣ ਓਕੇ ਨੇ ਬਾਈ, ਲੋਹੇ ਕਲਰ ਦੇ ਵਿੱਚ ਆ। ਹੋਰ ਕੁਛ ਇਹਦੇ ਬਾਰੇ?
ਆਹ ਦੇਖੋ ਬਾਈ, ਇਹ ਇਹ ਚੀਜ਼ਾਂ ਨੇ ਜਿਹੜੀਆਂ ਇਹਨਾਂ ਨੂੰ ਦੱਸਣਾ ਨਹੀਂ ਪੈਂਦਾ ਹੈਗਾ, ਇਹ ਆਪਣੇ ਆਪ ਦੱਸਦੀਆਂ ਨੇ ਵੀ ਅਸੀਂ ਕੀ ਆ।
ਹੂੰ ਠੀਕ ਆ,
ਜਿਹੜੇ ਪੁਰਾਣੇ ਕੰਮ ਕਰਦੇ ਨੇ ਬੱਕਰੀਆਂ ਕਿੱਤੇ ਜੋੜੇ, ਬਲਕਿ ਨਵੇਂ ਬੰਦਿਆਂ ਨੂੰ ਵੀ ਪਤਾ ਵੀ ਇਹ ਕੀ ਚੀਜ਼ਾਂ ਹੈਗੀਆਂ।
ਠੀਕ ਆ, ਸਹੀ ਗੱਲ ਆ ਬਈ ਹਨਾ।
ਹਾਂਜੀ ਹਾਂ, ਇਹ ਜੋੜੀ ਬਣਾਈ ਆ ਆਪਣੀ। ਆਹ ਇਹ ਦੂਜੇ ਸੂਈ ਸੂਣਾ ਨੇ ਤੇ ਆਹ ਪਲੂਣ ਸੂਈ ਆ।
ਜੋੜੀ ਇਹ ਵੀ ਇਹਦੇ ਨਾਲ ਦੀ ਆ।
ਹਾਂ ਦੇਖੋ ਇਹਦਾ ਫੇਸ ਦੇਖੋ, ਵੱਡੀ ਜਿਹੜੀ ਮੇਨ ਗੱਲ ਆ ਬਾਈ ਨਾ, ਝਾਲਰ ਦੇਖੋ ਤੇ ਇਹਨਾਂ ਦੇ ਜਿਹੜਾ ਬੋਡੀ ਸਟਰਕਚਰ ਆ ਉਹ ਦੇਖੋ ਇਹਨਾਂ ਦਾ ਕਿੰਨੇ ਖੁੱਲਾ।
ਲੈ ਵੀ ਇਹ ਪਲੂਣ ਸੂਈ ਆ ਜੇ, ਇੱਕੋ ਹਾਈਟ ਦੀ ਨਾ, ਇਹ ਥੋੜੀ ਉੱਚੀ ਲੱਗਦੀ ਹੈ ਨਾ, ਇਹ ਥੋੜੀ ਉੱਚੀ ਆ ਬਈ ਹਨਾ, ਦੇਖ ਸਕਦੇ ਹੋ।
ਹਾਂਜੀ ਹਾਂ ਹਾਂ, ਇਹ ਉੱਚੀ ਆ ਬਾਈ।
ਭੈਣਾਂ ਹੀ ਨੇ ਕਿਵੇਂ ਨੇ?
ਨਹੀਂ ਨਹੀਂ, ਅੱਡੋ ਅੱਡ ਬੱਕਰੀ ਨੇ ਬਾਈ ਇਹ।
ਉਹ ਅੱਡੋ ਅੱਡ ਨੇ, ਇਹ ਵੀ ਅੱਡੋ ਅੱਡ ਨੇ।
ਹਾਂ ਲੈ ਖੜ ਤਾਂ ਦੇਖੋ ਬਾਈ, ਘੋੜੇ ਵਾਂਗੂ ਖੜਦੀ ਹੈ, ਘੋੜੇ ਦੀ ਤਰ੍ਹਾਂ।
ਵੇਟ ਹੈਵੀ weight ਆ ਪੂਰਾ, ਹੋਰ ਉਹ ਖੜਦੀ ਆ ਵੀ, ਸਹੀ ਗੱਲ ਆ। ਇਹ ਗੱਭਣ ਆ ਗਈ,
ਫੇਸ ਦੇਖੋ, ਨਹੀਂ ਫੰਡ ਰਿਹਾ ਇਹ, ਖਾਲੀ ਆ, ਮਤਲਬ ਸੂਈ ਹੋਈ ਆ ਇਹ।
ਇਹ ਲੱਗਦੀ ਗੱਭਣ ਆ,
ਇਹ ਲੱਗਦੀ ਉਹ ਇਹਦੇ ਬਾਈ ਖਰਾਕ ਹੀ ਆਨੀ ਪਾਈ ਇਹਨਾਂ ਨੂੰ, ਸੂਈ ਹੋਈ ਆ ਇਹ।
ਲੱਗਦੀ ਗੱਭਣ ਆ ਨਾ, ਸੱਜਰ ਸੂਈ ਹੋਈ ਆ।
ਇਹ ਸੱਜਰ ਸੂਈ ਆ, ਮਹੀਨੇ ਕੁ ਦੀ ਸੂਈ ਆ ਇਹ ਤਰਸੇਮ। ਹੂੰ
ਲੈ ਜਾਵੇ ਘਰ ਦੇ ਸਾਈਡ ਤੇ। ਦੰਦੋਂ ਕਿਵੇਂ ਆ? ਅੱਠ ਦੰਦ ਪਹਿਲੇ ਸੂਏ ਹੈਗੀ, ਪਹਿਲੇ ਸੂਏ।
ਹਾਂ, ਇਹ ਅੱਠ ਦੰਦ ਆ ਬਾਈ। ਹਾਂ, ਪਹਿਲੇ ਸੂਈ ਆ।
ਦੁੱਧ ਕਿੰਨਾ ਕੁ ਪਹਿਲੇ ਸੂਏ ਥੱਲੇ ਦੇ?
ਦੁੱਧ ਇਹਦੇ ਥੱਲੇ ਵੀ ਹੈਗਾ ਢਾਈ ਤਿੰਨ ਲੀਟਰ ਬਾਈ।
ਢਾਈ ਤਿੰਨ ਲੀਟਰ ਦੁੱਧ ਆ।
ਹਾਂ,
ਲੈ ਬਾਈ ਨਾ ਇੱਕ ਆ ਆ ਗਈ ਬਾਈ, ਇਹ ਲਿੱਸੀ ਜੀ ਕਿਵੇਂ ਹੋ ਰਹੀ ਹੈਗੀ?
ਹਾਂ ਬਾਈ, ਇਹ ਇਹ ਬਾਈ ਇਹ ਤੁਹਾਨੂੰ ਦੱਸਦਾ, ਇਹ ਇਹਦੇ ਵਿੱਚ ਪਤਾ ਕੀ, ਇਹ ਬਰੀਡਾਂ ਦਾ ਫਰਕ ਹੁੰਦਾ ਬਾਈ।
ਹਾਂ
ਇੱਕ ਜਾਨਵਰ ਆ ਜਿਹੜਾ ਆਪਣੀ ਬੋਡੀ ਨਹੀਂ ਢਾਲਦਾ ਸੂ ਕੇ, ਇੱਕ ਜਾਨਵਰ ਨੇ ਆਪਦਾ ਜਿਹੜੇ ਬੋਡੀ ਆ ਆਪਦਾ ਸਟੈਮਿਨਾ ਪੂਰਾ ਤੋੜ ਕੇ, ਕੈਲਸ਼ੀਅਮ ਜਿਹੜੀ ਤੋੜ ਕੇ ਦੁੱਧ ਦੇਣਾ।
ਠੀਕ ਆ, ਠੀਕ ਆ। ਖਾਰ ਮੰਨਦੀ ਆ ਨਾ, ਆਪਾਂ ਕਹਿੰਦੇ ਆ ਦੁੱਧ ਦੀ ਖਾਰ ਮੰਨਦੀ ਆ।
ਹਾਂ, ਇਹ ਖਾਰ ਮੰਨਦੀ ਆ ਬਸ। ਹਾਂ, ਜਿੰਨਾ ਟਾਈਮ ਬਾਈ ਦੁੱਧ ਹੋਏ ਇਹ ਇਦਾਂ ਹੀ ਰਹੂਗੀ ਇਹ।
ਹਾਂ ਇਹ ਰਾਜੀ ਨਹੀਂ ਹੁੰਦੀ।
ਹਾਂ, ਇਹ ਰਾਜੀ ਨਹੀਂ ਹੁੰਦੀ ਹੈਗੀ। ਇਹ ਜੋ ਗੱਭ ਤੇ ਜਾਣੀ ਆ ਫਿਰ ਨੱਬੇ ਪਚਾਨਵੇਂ ਕਿਲੋ ਵੇਟ ਕਰ ਜਾਣਾ, ਫਿਰ ਫੁੱਲ ਹੈਵੀ ਹੋ ਜਾਣਾ ਨੇ।
ਠੀਕ ਹੈ ਜੀ। ਹਾਈਟ ਹੈਗੀ ਚਾਲੀ ਇਕਤਾਲੀ ਕਿ ਇਹਨਾਂ ਦੀ?
ਇਹਦੀ ਇਕਤਾਲੀ ਇੰਚ ਹਾਈਟ ਆ ਬਾਈ ਦੀ, ਇਕਤਾਲੀ।
ਇਹ ਵੀ ਇਕਤਾਲੀ ਇੰਚ ਹਾਈਟ ਹੈਗੀ। ਦੁੱਧ ਕਿੰਨਾ ਦਾ?
ਦੁੱਧ ਇਹਦੇ ਥੱਲੇ ਹੈਗਾ ਚਾਰ ਲੀਟਰ ਬਾਈ।
ਚਾਰ ਲੀਟਰ। ਲੈ ਵੀ ਚਾਰ ਲੀਟਰ ਦੁੱਧ ਹੈਗਾ, ਦੇਖ ਸਕਦੇ ਹੋਗੇ।
ਹਾਂ, ਚਾਰ ਲੀਟਰ ਆ।
ਨੱਕ ਨਕੌੜੇ ਦੀ ਦਿਖਾ ਦਿਓ ਬਾਈ। ਹਾਈਟ ਉਹ ਆਪਣਾ ਮੈਨੂੰ ਦੰਦ ਕਿਵੇਂ ਹੋ ਗਈ?
ਸਿੰਘਿਆ ਛੇ ਦੰਦ ਆ ਬਾਈ ਹਜੇ, ਪਲੂਣੀ ਸੂਈ ਹੈ ਤਾਂ ਹਜੇ।
ਲੈ ਵੀ ਛੇ ਦੰਦ ਆ ਜੀ, ਨਵੀਂ ਬੱਕਰੀ ਆ ਨਾ ਇਹ ਤਾਂ, ਇਹ ਨਵੀਂ ਆ ਬਾਈ ਜਮਾਂ।
ਹਾਂ, ਉਹ ਜਿਹੜੀ ਪੱਠ ਮੈਂ ਦੁੱਗੀ ਦਿਖਾਈ ਉਹਨੇ ਇਹਦਾ ਵੀ ਰਿਕਾਰਡ ਤੋੜਨਾ ਬਾਈ ਉਹਨੇ।
ਤੋੜ ਦੂਗੀ, ਦਿਖਾਇਓ ਫਿਰ ਅਗਲੇ ਸਾਲ ਨੂੰ ਦੇਖਾਂ।
ਹਾਂ, ਤੋੜ ਦੂਗੀ ਉਹ। ਹਾਂ ਹਾਂ, ਅਗਲੇ ਸਾਲ ਮਾਲਕ ਸੁੱਖ ਰੱਖੇ।
ਲੈ ਵੀ, ਲੈ ਵੀ ਇੱਕ ਤੋਂ ਇੱਕ ਟੌਪ ਦੇ ਨਗੀਨੇ ਸਾਹਮਣੇ ਹੋਏ ਨੇ ਬਾਈ ਨੇ ਨਾ। ਦੱਸ ਬਾਈ ਇਹਦੇ ਬਾਰੇ ਬੱਗੇ।
ਹਾਂ, ਇਹ ਫਰੈਸ਼ ਸੜ ਦੰਦ ਜੀ, ਫਰੈਸ਼ ਸੜ ਦੰਦ।
ਹੂੰ ਇਹ ਫਰੈਸ਼ ਅੱਠ ਦੰਦ ਬਾਈ।
ਇਹਦੀ ਲਵਾਣ ਦੇਖ ਬਾਈ ਤਰਸੇਮ,
ਹੋਈ ਛੋਟੂ ਇੱਧਰ ਮਾਰ ਪੁੱਤ, ਇੱਧਰ ਹੋ ਜਾ। ਲੈ ਵੀ ਲੰਬਾਈ ਦੇਖ ਸਕਦਾ ਮੈਂ ਲੱਗਦਾ ਜੀ ਹੋਊਗੀ ਲੰਬਾਈ ਸਾਢੇ ਪੰਜ ਫੁੱਟ ਦੀ ਲੰਬਾਈ ਹੋਊਗੀ ਹਨਾ, ਸਾਢੇ ਪੰਜ ਫੁੱਟ ਦੀ ਲੰਬਾਈ ਹੋਊਗੀ ਬਾਈ।
ਰੇਲ ਗੱਡੀ ਦੇ ਫਾਟਕਾਂ ਦੀ ਨਹੀਂ ਲੰਬਾਈ ਹੈ ਇਹਦੀ। ਹਾਂ, ਬਿਲਕੁਲ ਬਿਲਕੁਲ ਹੋਣੀ ਆ ਬਾਈ, ਬਿਲਕੁਲ ਹੋਣੀ ਹੈਗੀ।
ਚੈੱਕ ਕਰੋ, ਦੇਖ ਸਕਦੇ। ਹਾਈਟ ਕਿੰਨੀ ਆ ਬੱਗੇ ਬਾਈ ਇਹਦੀ?
ਇਹਦੀ ਉਨਤਾਲੀ ਆ ਬਾਈ।
ਉਣਤਾਲੀ ਆ। ਲੈ ਵੀ ਉਣਤਾਲੀ ਹਾਈਟ ਹੈਗੀ।
ਹਾਂ, ਉਨਤਾਲੀ ਇੰਚ ਹਾਈਟ ਆ ਇਹਦੀ।
ਮੂੰਹ ਦਿਖਾ ਦੇ ਬੱਬੂ, ਹੋਰ ਕੁਛ ਇਹਦੇ ਬਾਰੇ?
ਇਹ ਬਾਈ ਬੱਕਰੀ ਆਹ ਦੇਖੋ, ਇਹ ਗੱਭਣਾ ਚਾਰ ਮਹੀਨੇ ਦੀ। ਤੇ ਮੇਨ ਗੱਲ ਵਾਲੀ ਸੈਨਿੰਗ ਦੇਖੋ ਬੱਕਰੀਆਂ ਦੇ ਉੱਪਰ ਬਸ।
ਹੂੰ ਸ਼ਾਈਨਿੰਗ ਪੂਰੀ ਆ ਨਾ, ਸਹੀ ਗੱਲ ਹੈਗੀ।
ਹਾਂ, ਇੱਥੋਂ ਹੀ ਬਰੀਡ ਦਾ ਪਤਾ ਲੱਗਦਾ, ਇੱਥੋਂ ਹੀ ਜੇ ਮਤਲਬ ਇਹਨਾਂ ਬੱਚੇ ਪਾਲਾਂਗੇ ਉਹ ਆਪਾਂ ਨੂੰ ਅੱਗੇ ਲੈ ਕੇ ਜਾਣਗੇ।
ਹੂੰ ਸਹੀ ਗੱਲ ਹੈਗੀ।
ਇਹ ਬੱਚਿਆਂ ਲਈ ਰੱਖੀ ਹੋਈਆਂ ਨੇ ਬੱਕਰੀਆਂ ਬਾਈ ਆਪਾਂ।
ਬੱਚੇ ਕਿੰਨੇ ਦੇ ਦੂਗੇ?
ਹਾਂ, ਇਹ ਜਿਵੇਂ ਪਹਿਲਾਂ ਨੇ ਤਿੰਨ ਬੱਚੇ ਦਿੱਤੇ ਸੀ, ਇਸ ਵਾਰ ਮੈਨੂੰ ਲੱਗਦਾ ਇੱਕ ਹੀ ਦਊਗੀ ਇਹ।
ਠੀਕ ਆ, ਦੂਜੇ ਸੂਆ, ਸਹੀ ਗੱਲ ਆ।
ਹਾਂ, ਉਹ ਕੁਦਰਤ ਦੇ ਹੱਥ ਆ ਬਾਈ। ਨਹੀਂ, ਇਹ ਚੌਥੇ ਸੂਈ ਸੁਣਾ।
ਢਿੱਡ ਕੱਢਿਆ ਜਾਣੇ ਆ ਨਾ ਢਿੱਡ।
ਹਾਂ, ਚੌਥੇ ਸੂਈ ਸੁਣਾ ਇਹਨੇ।
ਠੀਕ ਆ, ਇੱਕ ਬੱਚਾ ਦੇਣ ਦੀ ਉਹ ਆਸ ਆ ਜਾਣੀ ਕਿ ਐਤਕੀ ਤੇ।
ਹਾਂ, ਐਤਕੀ ਇੱਕ ਹੀ ਦਊ ਬਾਈ, ਕਿਉਂਕਿ ਸਾਨੂੰ ਹੁਣ ਬੱਕਰੀਆਂ ਨੂੰ ਤਾਂ ਪਤਾ ਲੱਗ ਜਾਂਦਾ ਨਾ ਦੇਖ ਕੇ, ਇਹਨਾਂ ਦਾ ਬਾਡੀ ਤੋਂ ਪਤਾ ਲੱਗ ਜਾਂਦਾ ਗਾ।
ਠੀਕ ਆ, ਨਹੀਂ ਫਿਰ ਫਿਰ ਦੋ ਤਾਂ ਹੈਗੀ ਨੇ ਫਿਰ। ਨਹੀਂ ਫਿਰ ਦਿਓ ਦੇ ਇੱਕ ਨੂੰ, ਸਹੀ ਗੱਲ।
ਹਾਂ, ਨਹੀਂ ਦੋ ਤਾਂ ਦੇਊਗੇ ਨਹੀਂ, ਜਾਣੀ ਫਿਲਹਾਲ ਤਾਂ ਸੌ ਪਰਸੈਂਟ ਤਾਂ ਇੱਕ ਹੀ ਦਊ ਇਹ।
ਚੱਲ ਵੀ ਕਰ ਦੇ।
ਹਾਂ, ਸਾਨੂੰ ਪਤਾ ਕੀ ਤਰਸੇਮ, ਸਾਨੂੰ ਬੱਕਰੀਆਂ ਨਾਲ ਹੁੰਦਾ ਬਾਈ ਜੀ, ਇੱਕ ਦੋ ਤਾਂ ਬੜਾ ਵਧੀਆ, ਉਹਦੇ ਨਾਲ ਬੱਕਰੀ ਬਣੀ ਰਹਿੰਦੀ ਆ ਤੇ ਬੱਚਾ ਵੀ ਪੂਰਾ ਟੌਪ ਦਾ ਆਉਂਦਾ ਗਾ।
ਹੂੰ ਹਾਂ ਹੂੰ ਪੂਰਾ ਟੌਪ ਦਾ ਹੋਣਾ।
ਹਾਂ, ਉਹ ਪਲਦਾ ਵੀ ਖੁੱਲਾ ਫਿਰ ਉਹ।
ਠੀਕ ਆ। ਲੈ ਵੀ ਦੱਸ ਬਈ ਇਹਦੇ ਬਾਰੇ।
ਹਾਂ, ਇਹ ਆ ਬਾਈ ਆਪਣੀ ਰਾਣੀ ਬੱਕਰੀ ਇਹ।
ਰਾਣੀ ਬੱਕਰੀ ਦੰਦੋਂ ਕਿਵੇਂ ਆ ਇਹ?
ਹੂੰ, ਇਹ ਦੋਨੋਂ ਫਰੈਸ਼ ਅੱਠ ਦੰਦ ਆ, ਇਹ ਵੀ ਚੌਥੇ ਸੂਏ ਸੂਣਾ।
ਇਹ ਵੀ ਚੌਥੇ ਸੂਏ ਸੂਣਾਗਾ, ਫਰੈਸ਼ ਅੱਠ ਦੰਦ ਆ ਗਈ, ਦੇਖ ਸਕਦੇ ਨਾ।
ਹੂੰ
ਬਾਕੀ ਚੈੱਕ ਕਰੋ, ਚੰਗੀ ਕੁਆਲਿਟੀ। ਹੋਰ ਕੁਛ ਇਹਦੇ ਬਾਰੇ, ਬੱਕਰੀ ਬਾਰੇ?
ਬਾਈ, ਇਹ ਤੈਨੂੰ ਦੱਸੀ ਨੇ, ਬਾਕੀ ਤਾਂ ਖੁਰਾਕ ਨੂੰ ਭੁੱਲ ਪਾਈ ਹੋਈ ਹੈਗੀ। ਇਹ ਬੱਚੇ ਬੱਚੇ ਪਾਲਣ ਨੂੰ ਰੱਖੇ ਨੇ ਆਪਣੀਆਂ ਇਹ।
ਬੱਚੇ ਬੁੱਚੇ ਪਾਲਣ ਨੂੰ।
ਹਾਂ, ਦੁੱਧ ਇਹ ਥੱਲੇ ਹੈਗਾ ਸਾਢੇ ਤਿੰਨ ਲੀਟਰ।
ਦੁੱਧ ਕਿੰਨਾ ਥੱਲੇ? ਇਹ ਵੀ ਸਾਢੇ ਤਿੰਨ ਲੀਟਰ ਦੁੱਧ ਆ, ਹੈਵੀ weight ਦੀ ਬੱਕਰੀ ਆ ਪੂਰੀ, ਹੋਊ ਅੱਸੀ ਨੱਬੇ ਕਿਲੋ ਦੇ ਨਾ, ਮਤਲਬ ਅੱਸੀ ਨੱਬੇ ਕਿਲੋ ਦੇ ਦੱਸਦੀ ਹੈਗੀ ਨਾ।
ਹੂੰ, ਹਾਂ, ਮੌਜ ਨਾਲ ਆ ਬਾਈ, ਮੌਜ ਨਾਲ ਆ, ਤੁਹਾਨੂੰ ਦੱਸੀ ਜਾਂਦੀ ਹੈ ਇਹ ਤਾਂ ਹੁਣ।
ਕਰਦੇ ਬਈ ਸਾਈਡ ਤੇ ਨਾ। ਲੈ ਵੀ ਹੁਣ ਤੱਕ ਜਿੰਨੀਆਂ ਵੀ ਬੱਕਰੀਆਂ ਆਈਆਂ ਨੇ ਸਾਰੀਆਂ ਟੌਪ ਹੀ ਨੇ ਹਨਾ।
ਹਾਂ, ਆਹ ਲਾਲ ਡੱਬੀ ਆ ਗਈ ਬਾਈ,
ਲੈ ਵੀ ਇਹ ਵੀ ਡੱਬੀ ਆ ਗਈ, ਇਹ ਲਾਲ ਡੱਬੀ ਆ ਗਈ, ਲਾਲ ਡੱਬੀ ਆ।
ਇਹ ਲਾਲ ਡੱਬੀ ਚ ਆ ਗਈ ਬਾਈ। ਫੇਸ ਦੇਖੋ ਇਹਦਾ,
ਲੈ ਸਹੀ ਗੱਲ ਆ। ਥਣ ਦਿਖਾ ਇਹਦੇ, ਇਹਦੇ ਮੈਨੂੰ ਲੱਗ ਰਿਹਾ ਵੀ ਥੱਲੇ ਕੁਛ ਹੈਗਾ ਇਹਦੇ।
ਥਣ ਦਿਖਾ ਦਿੰਦਾ ਬਾਈ, ਹੈਗਾ ਤਾਂ ਸਾਰੀਆਂ ਦਾ ਫਿਲਹਾਲ। ਚਲੋ ਮੈਂ ਤੇਰੇ ਕਰਕੇ ਦਿਖਾਣਾ ਨਹੀਂ, ਮੈਂ ਜ਼ਿਆਦਾਤਰ ਝੋਲਾ ਖੋਲਦਾ ਨਹੀਂ ਹੁੰਦਾ ਵੀਡੀਓ 'ਚ।
ਨਹੀਂ ਚਲੋ ਕੋਈ ਗੱਲ ਨਹੀਂ। ਲੈ ਵੀ ਥਣ ਦੇਖੋ ਬਾਈ ਹਨਾ, ਮੈਂ ਚਲੋ ਇੱਕ ਦੇ ਉਹ ਕਰ ਦਈਏ, ਦਿਖਾ ਦਈਏ।
ਦੁੱਧ ਕਿੰਨਾ ਬਾਈ ਥੱਲੇ?
ਦੁੱਧ ਬਾਈ ਲੇਵਾ ਦੇਖਾ ਫਿਲਹਾਲ ਤਾਂ ਪਤਾ ਲੱਗ ਗਿਆ ਚਾਰ ਲੀਟਰ ਦੁੱਧ ਆ ਬਾਈ ਇਹ ਥੱਲੇ।
ਪਾਈ ਬਾਈ ਚਾਰ ਲੀਟਰ ਦੁੱਧ।
ਹਾਂ, ਬਾਕੀ ਇਹ ਜਿਹੜਾ ਦੁੱਧ ਦਾ ਟਾਈਮ ਹੁੰਦਾ ਬਾਈ, ਟਾਈਮ ਨਾਲ ਦੁੱਧ ਦਿੰਦਾ ਜਾਨਵਰ ਵੀ।
ਇਹ ਵੀ ਚਾਰ ਲੀਟਰ ਦੁੱਧ ਕਹਿ ਰਿਹਾ ਬਾਈ।
ਜੇ ਆਪਾਂ ਕਹੀਏ ਸਰਦੀਆਂ ਦੇ ਵਿੱਚ, ਸਰਦੀਆਂ ਦਾ ਆਪਦਾ ਸਰੀਰ ਹੀ ਮਸਾਂ ਸਾਂਭਦਾ ਵਿਚਾਰੀਆਂ ਤੋਂ।
ਹਾਂ ਸਹੀ ਗੱਲ ਆ ਬਈ ਹਨਾ।
ਹੁਣ ਮੂਹਰੇ ਕਣਕਾਂ ਦੇ ਵੱਢ ਖੁੱਲ੍ਹ ਜਾਣੇ ਆ, ਫੇਰ ਦੁੱਧ ਦੇਣਗੀਆਂ ਬਾਈ ਇਹ।
ਹੂੰ ਫੁੱਲ ਦੁੱਧ ਦੇਣਗੇ ਹਨਾ।
ਹਾਂ, ਫੇਰ ਇਹਨੇ ਬੋਡੀ ਤੋੜ ਕੇ ਆਪਣਾ ਫੇਰ ਪੂਰਾ ਦੁੱਧ ਦੇਣਾ ਇਹਨਾਂ ਜਾਨਵਰਾਂ ਨੇ।
ਠੀਕ। ਇਹਦੀ ਹਾਈਟ ਕਿੰਨੀ ਆ ਬੱਗੇ ਵੀਰ?
ਇਹਦੀ ਉਨਤਾਲੀ ਇੰਚ ਆ ਬਾਈ।
ਲੈ ਵੀ ਉਨਤਾਲੀ ਇੰਚ ਹਾਈਟ ਕਹਿ ਰਿਹਾ ਬਾਈ, ਦੇਖ ਸਕਦੇ ਹੋਗੇ। ਚੰਗੀ ਆ ਗਈ। ਬਾਕੀ ਫੇਸਬੁੱਕ ਦੀ ਬਾਈ ਦੇਖ ਸਕਦੇ ਹੋ ਨਾ, ਪੂਰਾ ਤੋਤੇ ਵਾਂਗੂ ਨੱਕ ਖੜਾ। ਮੂੰਹ ਦਿਖਾ ਦੇ ਬਈ।
ਕੀ ਹਾਲ ਹੈ ਵੀਰੇ?
ਲੈ ਵੀ ਦੇਖ ਸਕਦੇ। ਸਤਿ ਸ਼੍ਰੀ ਅਕਾਲ ਜੀ। ਕਰ ਦੇ ਬਾਈ ਬੱਗੇ ਅੱਗੇ।
ਚਲੋ ਪੁੱਤ, ਪਿੱਛੇ ਰੱਖ।
ਲਿਆ ਬਾਈ ਹੋਰ ਬੱਕਰੀ। ਲੈ ਵੀ ਨਾਗਰੀ ਦਿਖਾਉਣੇ ਆ ਬਾਈ ਤੁਹਾਨੂੰ।
ਮੈਂ ਨਾਗਰੀ ਦਿਖਾਉਣਾ ਇਹਨੂੰ, ਕੰਨ ਦੇਖ ਬਾਈ ਇਹਦੇ ਤਰਸੇਮ।
ਲੈ ਵੀ ਕੰਨ ਦੇਖ ਬਾਈ ਇਹਦੇ। ਦੱਸ ਬਾਈ ਇਹਦੇ ਬਾਰੇ ਬੱਗੇ।
ਇਹ ਦੂਜੇ ਤੋਂ ਸੂਣਾ ਬਾਈ ਇਹਨੇ, ਪਲੂਣ ਆ ਗਈ, ਸੈਂਤੀ ਅਠੱਤੀ ਹਾਈਟ ਆ ਇਹਦੀ।
ਹੂੰ ਹਾਂਜੀ।
ਇਹਦਾ ਪੰਜ ਫੇਸ ਦੇਖੋ ਬਾਈ ਇਹਦਾ, ਜਿਹੜੀ ਕੁਦਰਤ ਦੀ ਕਾਢ ਆ, ਜਿਹੜੀ ਕਾਢ ਦੇ ਬਾਰੇ ਦੱਸ ਰਿਹਾ ਇਹਨੂੰ ਵੀ ਵੀ ਸਿੰਗੀ ਛੋਟੀ।
ਲੈ ਸਹੀ ਗੱਲ ਆ ਬਈ। ਹੂੰ ਛੋਟੇ ਛੋਟੇ ਸਿੰਘ ਨੇ, ਛੋਟੇ ਛੋਟੇ ਸਿੰਘ ਨੇ।
ਹਾਂ, ਕੁਦਰਤ ਦੀ ਕਾਢ ਦੇ ਮੂੰਹ ਵੀ ਥੋੜਾ ਜਿਹਾ।
ਹੋਰ ਤਾਂ ਨਹੀਂ ਵੱਧਦੇ ਸਿੰਘ ਇਹਦੇ ਕਿ ਵਧਣਗੇ?
ਹਾਂ, ਨਹੀਂ ਹੁਣ ਨਹੀਂ ਵੱਧਦੇ, ਨਹੀਂ ਬਾਈ, ਵਧਣ ਵਾਲੀ ਉਮਰ ਚਲੀ ਗਈ ਇਹਦੀ।
ਸਿੰਘ ਐਡੇ ਕੁ ਸਿੰਘ ਰਹਿਣਗੇ ਨਾ।
ਹਾਂ, ਇੰਨੇ ਇੰਨੇ ਕੀ ਰਹਿਣਗੇ ਇਹਦੇ।
ਲੈ ਵੀ ਦੇ ਬਰੀਡਾਂ ਹੁੰਦੀਆਂ ਨੇ ਇਹ ਵੀ ਹਨਾ।
ਬਸ ਬਸ ਬਾਈ, ਇਹ ਯਾਰ ਮਨ ਨਾਲ ਰੱਖੀ ਹੋਏ ਨੇ ਬਾਈ, ਆਪਣਾ ਸ਼ੌਂਕ ਮਾਰ ਕੇ ਫੇਰ ਰੱਖੀ ਜਾਂਦੇ ਆ ਬਾਈ ਇਹ।
ਸਹੀ ਗੱਲ ਆ। ਠੀਕ ਆ। ਸ਼ੌਂਕ ਮਾਰ ਕੇ ਰੱਖਿਆ ਨੇ, ਸਹੀ ਗੱਲ ਹੈ।
ਹਾਂ, ਸ਼ੌਂਕ ਮਾਰ ਕੇ ਰੱਖੀ ਜਾਂਦੇ ਨੇ ਬਾਈ, ਲਾਲਚ ਤੋਂ ਪਰੇ ਹੋ ਕੇ ਫੇਰ ਬਣਦੇ ਯਾਰ ਜਾਨਵਰ ਇਦਾਂ ਦੇ।
ਹੂੰ
ਬਹੁਤ ਮਿਹਨਤ ਕਰਨੀ ਪੈਂਦੀ ਹੈ ਬਾਈ, ਪਰ ਜੇ ਮਿਹਨਤ ਕਰਾਂਗੇ ਪਰਮਾਤਮਾ ਦਾ ਫਲ ਜ਼ਰੂਰ ਦਊਗਾ।
ਸਹੀ ਗੱਲ ਆ, ਰੱਬ ਦਿੰਦਾ ਹਨਾ। ਲੈ ਕਰ ਦੇ ਬਈ ਭਰਾ।
ਹਾਂ, ਰੱਬ ਦਿੰਦਾ ਬਾਈ। ਆ ਕੱਢੀ,
ਆਹ ਰੰਗ ਕਿਹੜਾ ਹੁੰਦਾ ਬੱਗੇ ਵੀਰ?
ਇਹ ਹੈਗੀ ਸੇਰੀ ਪੱਠ ਬਾਈ, ਸੇਰੀ ਹੈ।
ਸ਼ੇਰਾ ਰੰਗ ਕਹਿੰਦੇ ਨੇ ਇਹਨੂੰ।
ਹੂੰ,
ਹੈਂ, ਇਹ ਵੀ ਸ਼ੇਰਾ ਰੰਗ ਕਹਿੰਦੇ ਨੇ ਇਹਨੂੰ, ਦੇਖ ਸਕਦੇ ਹੋਗੇ। ਇਹਦੀ ਹਾਈਟ ਹੋਊਗੀ ਚਾਲੀ ਤੋਂ ਉੱਪਰ।
ਇਹਦੀ ਇਕਤਾਲੀ ਇੰਚ ਆ ਬਾਈ, ਸਾਢੇ ਇਕਤਾਲੀ ਇੰਚ ਆ।
ਲੈ ਵੀ ਇਕਤਾਲੀ ਇੰਚ ਆ, ਚਾਲੀ ਇਕਤਾਲੀ ਇੰਚ ਦੀਆਂ ਬੱਕਰੀਆਂ ਨੇ ਸਾਰੀਆਂ ਮੈਨੂੰ ਲੱਗਦਾ ਨਾ ਆਪਣੇ ਕੋਲੇ।
ਹਾਂ,
ਚਾਲੀ ਇਕਤਾਲੀ ਚਾਲੀ ਇਕਤਾਲੀ ਬਾਈ ਇਹ ਹਾਈਟ ਦੀਆਂ ਬੱਕਰੀਆਂ ਨੇ। ਫੇਸ ਦੇ ਉੱਪਰ ਮਾਰਦੇ ਕੈਮਰਾ। ਲੈ ਦੱਸ ਬੱਕਰੀ ਬਾਰੇ ਬਾਈ।
ਇਹ ਬਾਈ ਦੂਜੇ ਤੋਂ ਸੂਣਾ ਇਹਨੇ, ਪਲੂਣ ਸੂਈ ਆ।
ਦੂਜੇ ਸੂਏ।
ਇਹਦੀ ਪੱਠ ਆਪਣੇ ਕੋਲੇ ਪਿੰਡ ਫਿਰਦੀ ਆ, ਜਮੀ ਸੇਮ ਡਿੱਟੋ ਕਾਪੀ ਇਹੀ ਚੀਜ਼ ਹੈ।
ਹਾਂ
ਹਾਂ, ਸੈਂਤੀ ਇੰਚ ਹਾਈਟ ਤੇ ਹੋ ਗਈ ਉਹ।
ਠੀਕ ਆ। ਕਿ ਖੀਰੀ ਸੈਂਤੀ ਇੰਚ, ਇਹ ਵੀ ਖੀਰੀ ਪੱਟ ਸੈਂਤੀ ਇੰਚ ਹਾਈਟ ਆ ਗਈ।
ਹਾਂ, ਖੀਰੀ ਆ, ਸੈਂਤੀ ਇੰਚ ਹਾਈਟ ਕੱਢ ਗਈ ਉਹ। ਹਾਂ, ਖੀਰੀ ਸੈਂਤੀ ਇੰਚ। ਹਾਂ, ਉਹ ਵੀ ਦੁੱਗੀ ਜਦੋਂ ਹੋਣਾ ਉਹਨੇ ਉਨਤਾਲੀ ਹਾਈਟ ਤੇ ਹੋ ਜਾਣਾ ਉਹਨੇ ਵੀ ਜਾ ਕੇ।
ਠੀਕ ਆ।
ਹਾਂਜੀ ਹਾਂ, ਇਹਨੇ ਜੋੜੀ ਬਣਾਈ ਆ ਬਾਈ ਆ ਪੱਠ ਨਾਲ ਆਪਣੀ।
ਲੈ ਵੀ ਇਹਨੂੰ ਕਰਦੇ ਸਾਈਡ ਤੇ, ਆਪਾਂ ਦੂਜੀ ਬੱਕਰੀ ਦਿਖਾਉਣ ਹੈਗੇ।
ਚੱਲ ਪੁੱਤ ਓਏ, ਇੱਕ ਮਿੰਟ ਇੱਕ ਮਿੰਟ।
ਲੈ ਲੈ ਵੀ ਦੱਸ ਬਈ ਇਹਦੇ ਬਾਰੇ।
ਆਹ ਦੇਖੋ ਬਾਈ, ਮੇਨ ਇਹਨਾਂ ਲਵਾਣ ਦੇਖੋ, ਜਿਵੇਂ ਉਹ ਪੱਠ ਸੀ, ਬਸ ਮੇਨ ਆਹੀ ਹੁੰਦੀ ਆ ਬਾਈ।
ਸਹੀ ਗੱਲ ਆ ਵੀ ਲੰਬਾਈ ਚੈੱਕ ਕਰ ਸਕਦੇ ਹੋ ਬਈ, ਲੰਬਾਈ ਵੀ ਜ਼ਰੂਰੀ ਹੈਗੀ ਨਾ।
ਉਚਾਈ ਦੇ ਨਾਲ ਲੰਬਾਈ ਵੀ ਜ਼ਰੂਰੀ ਹੈ। ਹਾਂ ਬਾਈ, ਬਸ ਐ ਛੱਡ ਕੇ ਦੇਖ, ਘੋੜੀ ਵਾਂਗੂ ਤੁਰਨਾ ਨੇ, ਜਿਵੇਂ ਘੋੜੀ ਨੀ ਤੁਰਦੀ ਰਹੀ ਐ ਤੁਰਨਾ ਨੇ ਪੂਰੀ ਲੱਚ ਕੇ।
ਗਰਦਨ ਗੁਰਦਨ ਦੀ ਲੰਬਾਈ ਦੇਖ ਸਕਦੇ ਬਈ, ਡੇਢ ਦੋ ਗਿੱਠਾਂ ਦੀ ਤਾਂ।
ਮੈਂ ਕਹਣਾ ਨਸ਼ਾ ਚੜਾ ਜਾਂਦੀ ਹੈ ਬਾਈ ਯਾਰ, ਦੱਸਦੀ ਹੈ ਵੀ ਹਾਂ ਮਿਹਨਤ ਕੀਤੀ ਹੋਈ ਹੈ।
ਸਹੀ ਗੱਲ ਆ ਬਈ, ਸਹੀ ਗੱਲ ਆ ਬਈ, ਦੇਖ ਸਕਦੇ ਹੋ ਬਈ।
ਇਹਨਾਂ ਦਾ ਸਰੂਰ ਪੂਰਾ ਆਪਾਂ ਨੂੰ ਕਰਮ ਵਾਲੀਆਂ ਦਾ।
ਇਹ ਕਿਵੇਂ ਗੱਬਣ ਗੁੱਬਣ ਕਿਵੇਂ ਹੈਗੀ?
ਇਹ ਇਹ ਬਾਈ ਸੂਈ ਹੋਈ ਹੈ ਇਹ।
ਠੀਕ ਆ।
ਹਾਂ, ਇਹਨੂੰ ਸੂਈ ਨੂੰ ਹੋ ਗਿਆ ਇਕੱਤੀ ਸੂਈ ਆ ਤਰਸੇਮ, ਅੰਦਾਜ਼ਾ ਚਾਰ ਸਾਢੇ ਚਾਰ ਮਹੀਨੇ ਹੋ ਗਏ, ਪੰਜ ਮਹੀਨੇ ਨੂੰ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਠੀਕ ਆ, ਤਿੰਨ ਚਾਰ ਸਾਲ ਮਹੀਨੇ ਹੋ ਗਏ।
ਹਾਂ ਹਾਂ, ਇਹ ਦੋ ਪੱਠਾਂ ਸੀਗੀਆਂ ਬਾਈ ਤਰਸੇਮ ਦੀਆਂ।
ਦੁਬਾਰੇ ਲਵਾਈ ਨਹੀਂ? ਦੋ ਪੱਠਾਂ ਸੀਗੀਆਂ।
ਹਾਂ, ਬਰਾਊਨ ਰੰਗ ਦੀਆਂ।
ਠੀਕ ਆ। ਦੁੱਧ ਕਿੰਨਾ ਕਾ ਥੱਲੇ?
ਦੁੱਧ ਤਿੰਨ ਸਾਢੇ ਤਿੰਨ ਲੀਟਰ ਆ ਬਾਈ।
ਤਿੰਨ ਸਾਢੇ ਤਿੰਨ ਲੀਟਰ। ਕਰ ਦੋ ਬਈ ਅੱਗੇ।
ਹਾਂ, ਦੁੱਧ ਇੰਨਾ ਕੀ ਹੁੰਦਾ ਯਾਰ ਬੱਕਰੀ ਥੱਲੇ ਲਿਮਟ 'ਚ ਦੁੱਧ ਬਾਈ ਬਹੁਤ।
ਬਹੁਤ ਹੁੰਦਾ ਨਾ ਜੇ ਇੰਨਾ ਹੋਵੇ, ਜ਼ਿਆਦਾ ਕਰਨਾ ਵੀ ਕੀ।
ਹਾਂ, ਬਹੁਤ ਆ ਬਾਈ, ਬਹੁਤ ਆਗਾ ਦੁੱਧ।
ਹੂੰ
ਹਾਂ, ਉਹ ਵੀ ਇਹ ਆਪਾਂ ਸਾਹ ਪੂਰੀ ਕਰਦੇ ਆ ਬਾਈ, ਚਾਰ ਲੀਟਰ ਦੁੱਧ ਦੇ ਦੂ ਬੱਕਰੀ।
ਹੂੰ ਠੀਕ ਆ।
ਸਹੀ ਗੱਲ ਆ ਬਾਈ ਜੀ। ਖੁਰਾਕ ਬਾਰੇ ਜੇ ਆਪਾਂ ਗੱਲਬਾਤ ਕਰੀਏ, ਕਿਹੜੀ ਆਪਣੇ ਕੋਲ ਮੇਨ ਖੁਰਾਕ ਕੀ ਆ?
ਖੁਰਾਕ ਬਾਈ ਦੇਖੋ ਬਾਹਰੇ, ਪਹਿਲਾਂ ਤਾਂ ਬਾਹਰੇ ਬਾਈ ਨੂੰ ਚਾਰਨ ਲੱਗਿਆ, ਜਿਵੇਂ ਹੁਣ ਕੀਲਾ ਕੱਲਾ ਇਹਨਾਂ ਖਾਤਰ ਜਮੀ ਤੇ ਬਰਸੀਮ ਬੀਜਿਆ ਹੋਇਆ ਇਹ ਜਾਨਵਰਾਂ ਖਾਤਰ ਹੀ।
ਅੱਛਾ, ਆਪਦਾ ਹੀ।
ਹਾਂ ਆਪਦਾ ਹੀ। ਹਾਂ ਬਾਈ, ਇੱਕ ਜਗ੍ਹਾ ਖੜਾ ਕੇ ਇਹਨਾਂ ਨੂੰ ਪਾਉਣੇ ਹੁਣ, ਕਿਉਂਕਿ ਬਾਹਰੇ ਬਰਸਾਤਾਂ ਹੋਈਆਂ ਨਹੀਂ ਗੀਆਂ, ਬਾਹਰੇ ਕੱਖ ਪੱਠਾ ਇੰਨਾ ਹੋਇਆ ਨਹੀਂ ਹੈਗਾ ਬਾਈ।
ਠੀਕ ਆ। ਹੂੰ, ਠੀਕ ਆ, ਹਾਂ ਸਹੀ ਗੱਲ ਆ ਨਾ ਬਾਈ।
ਖਰਚਾ ਬਹੁਤ ਕਰਨਾ ਪੈਂਦਾ ਤਰਸੇਮ, ਖਰਚਾ ਬਾਹਲਾ ਕਰ ਦਾਂਗਾ ਯਾਰ ਮੈਂ ਘੱਟੋ ਘੱਟ ਸਰਦੀਆਂ ਸਰਦੀਆਂ ਇੱਕ ਆਮ ਮੋਟੀ ਗੱਲ ਦੱਸਦਾ ਤੈਨੂੰ, ਸਰਦੀਆਂ ਸਰਦੀਆਂ ਦੋ ਤਿੰਨ ਮਹੀਨੇ ਸਰਦੀ ਪੈਂਦੀ ਹੈ, ਪੰਜਾਹ ਸੱਠ ਹਜ਼ਾਰ ਖਰਚਾ ਆ ਜਾਂਦਾ ਮੇਰਾ, ਜਿਹੜਾ ਭੋ ਤੋਂ ਇਲਾਵਾ।
ਕਰੀ ਸਾਈਡ ਤੇ ਨੂੰ। ਹੂੰ ਹੂੰ ਠੀਕ ਆ। ਲੈ ਬਈ, ਪੋ ਤੋਂ ਇਲਾਵਾ।
ਹਾਂ, ਭੋ ਤਾਂ ਲੱਖ ਰੁਪਏ ਦੇ ਘਰੇ ਗਿਰਦਾ ਬਾਈ, ਸੌ ਕੁਇੰਟਲ ਦਾ ਗੇੜ ਭੋ ਆਉਂਦਾ ਗਾ, ਫੇਰ ਜਾ ਕੇ ਸਾਰਾ ਸਰਦਾ ਗਾ।
ਠੀਕ। ਉਹ ਕਿੰਨੇ ਟਾਈਮ ਚ ਮੁੱਕ ਜਾਂਦਾ ਸੌ ਕੁਇੰਟਲ?
ਉਹ ਤਾਂ ਬਾਈ ਬਸ ਆ ਦੋ ਢਾਈ ਮਹੀਨੇ ਮਸਾਂ ਕੱਢਦਾ ਗਾ।
ਦੋ ਢਾਈ ਮਹੀਨੇ ਚ।
ਹਾਂ ਹੁਣ ਮੁੱਕ ਗਿਆ, ਲੈ ਬਸ ਕੱਲ ਨੂੰ ਬਸ ਖਤਮ ਹੈ ਹੁਣ।
ਅੱਛਾ, ਸਹੀ ਗੱਲ ਆ।
ਹਾਂ ਹਾਂ
ਲੈ ਬਈ ਦੇਖਦਾ ਖਰਚਾ ਜਾਣੀ ਕਿ ਬਹੁਤ ਹੁੰਦਾ, ਇਹ ਜੀ ਗੱਲ ਹੈ ਨਾ, ਫੇਰ ਹੀ ਬਣਦੀਆਂ ਨੇ ਯਾਰ ਇਹ ਦੇਖਿਆ ਜਾਵੇ ਤਾਂ।
ਬਾਈ ਖਰਚਾ, ਪਰ ਹਾਂ ਬਾਈ ਕੋਈ ਵੀ ਚੀਜ਼ ਬਾਈ, ਇਹ ਖੇਤੀ ਆ ਚਾਹੇ ਕੋਈ ਜਾਨਵਰ ਆ, ਜੇ ਆਪਾਂ ਉਹਨੂੰ ਪਹਿਲਾਂ ਆਪਣਾ ਖਵਾਵਾਂਗੇ ਉਦੋਂ ਆਪਾਂ ਨੂੰ ਰਜਾਊਗੀ।
ਹਾਂ, ਹੂੰ, ਸਹੀ ਗੱਲ ਹੈ,
ਜੇ ਆਪਾਂ ਇਹਨਾਂ ਨੂੰ ਕੁਛ ਦੇਣਾ, ਇਹਨਾਂ ਨੇ ਆਪਾਂ ਨੂੰ ਕੁਛ ਨਹੀਂ ਦੇਣਾ ਹੈਗਾ ਬਾਈ।
ਸਹੀ ਗੱਲ ਹੈ। ਇਹਦੀ ਹਾਈਟ ਕਿੰਨੀ ਹੈਗੀ?
ਇਹ ਉਨਤਾਲੀ ਇੰਚ ਤੇ ਆ ਬਾਈ।
ਇਹ ਵੀ ਉਨਤਾਲੀ ਇੰਚ ਆ। ਹੋਰ ਕੁਛ ਇਹਦੇ ਬਾਰੇ?
ਹਾਂ ਇਹ ਬਾਈ ਤੀਜੇ ਸੂਏ ਸੂਣਾ ਇਹਨੇ, ਹੁਣ ਦੋ ਮਹੀਨੇ ਗੱਭਣ ਹੈਗੀ ਇਹ।
ਹੂੰ, ਠੀਕ ਆ।
ਹਾਂ ਜੀ ਹਾਂ। ਇਹ
ਇਹ ਬਰੀਡਾਂ ਆਉਂਦੀਆਂ ਕਿੱਥੋਂ ਨੇ ਇੰਨੀਆਂ ਘੈਂਟ ਘੈਂਟ ਬਰੀਡਾਂ ਇਹ?
ਇਹ ਬਾਈ ਗੱਲ ਪਤਾ ਕੀ ਹੈ, ਦੇਖ ਤਰਸੇਮ, ਮੈਂ ਤੈਨੂੰ ਪਹਿਲਾਂ ਦੱਸਿਆ ਸੀ ਵੀ ਇੱਕ ਮਿਹਨਤ ਇੱਕ ਸਬਰ।
ਹੂੰ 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 ਹਾਂ
ਹੁਣ ਅੱਜ ਇੱਥੇ ਬਾਈ ਇੱਥੇ ਬਹੁਤ ਆਏ ਹੋਏ ਨੇਗੇ, ਬਹੁਤ ਲਿਹਾਜੀ ਨੇ ਆਪਣੇ, ਬਹੁਤ ਪਿਆਰ ਕਰਦੇ ਨੇ ਆਪਾਂ ਨੂੰ।
ਹੂੰ
ਇਹ ਕਰਮ ਵਾਲੀ ਇਹਨਾਂ ਨਾਲ ਹੀ ਆਪਾਂ ਨੂੰ ਜਾਣਨ ਲੱਗੇ ਨੇ, ਇਹਨਾਂ ਨਾਲ ਹੀ ਆਪਣੀ ਰਿਸਪੈਕਟ ਕਰਦੇ ਨੇ।
ਹੂੰ ਹੂੰ
ਅੱਜ ਉਹ ਬੰਦੇ ਨੂੰ ਆਪਾਂ ਕਹਿ ਦਈਏ ਆਪਾਂ ਚੀਜ਼ ਵੇਚਣੀ ਅੱਜ ਹੀ ਲੈ ਜਾਣਗੇ ਬਾਈ ਮੇਰੇ ਤੋਂ, ਪਰ ਮੁੜ ਕੇ ਮੇਰੇ ਕੋਲ ਨਹੀਂ ਰਹਿਣਾ ਹੈਗਾ ਕੁਛ।
ਹਾਂ, ਨਹੀਂ ਰਹਿਣਾ।
ਉਹ ਲਾਲਚ ਤੋਂ ਪਰੇ ਹੋ ਕੇ ਰੱਖੀ ਹੋਏ ਨੇ ਬਾਈ ਇਹ।
ਠੀਕ ਆ, ਪਾਲਣੀ ਪੈਂਦੀ ਹੈ ਇਹਦਾ ਹਨਾ, ਘਰੇ ਬਣਾਉਣੀ ਪੈਂਦੀ ਆ ਬਰੀਡ।
ਹਾਂ ਪਾਲਣੀ ਪੈਂਦੀ ਹੈ ਬਾਈ, ਬਸ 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 ਗੱਲ ਆਹ ਬਾਈ।
ਕਿੰਨਾ ਟਾਈਮ ਲੱਗ ਜਾਂਦਾ ਬਰੀਡ ਤਿਆਰ ਕਰਨ ਨੂੰ ਬਈ ਬੱਗੇ?
ਉਹ ਬਾਈ ਦੇਖੋ, ਜੇ ਇੱਕ ਆਪਾਂ ਸਿੰਪਲ ਜੀ ਗੱਲ ਕਰੀਏ, ਜਿਵੇਂ ਹੁਣ ਸਾਡੇ ਦਾ ਖਾਨਦਾਨੀ ਚੱਲਿਆ ਆਉਂਦਾ, ਜੇ ਆਪਾਂ ਕੋਈ ਨਵਾਂ ਬੰਦਾ ਰੱਖਦਾ ਯਾਰ, ਲਾ ਲਓ ਕੋਈ ਉਹਨੇ ਚੰਗੀ ਬੱਕਰੀ ਲੈ ਲਈ ਜਾਂ ਕੋਈ ਚੰਗੀਆਂ ਪੱਠਾਂ ਲੈ ਲਈਆਂ, ਜੇ ਲਾ ਲਾ ਮੇਮਣੀ ਲੈ ਲਈ ਉਹਨੇ ਕੋਈ ਛੇ ਮਹੀਨੇ ਪੱਠ ਲੈ ਲਈ, ਤਾਂ ਉਹਨੂੰ ਮੇਰੇ ਹਿਸਾਬ ਨਾਲ ਤਾਂ ਘੱਟੋ ਘੱਟ ਉਹਨੂੰ ਤਿੰਨ ਚਾਰ ਸਾਲ ਉਹਦੇ ਸਬਰ ਕਰਨਾ ਪਊਗਾ ਘੱਟ ਤੋਂ ਘੱਟ।
ਖਾਣ ਦਾ ਨਹੀਂ ਚੱਲਿਆ। ਹਾਂ, ਹੂੰ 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 ਤਿੰਨ ਚਾਰ ਸਾਲ ਵੇਚਣੀ ਨਹੀਂ ਕੋਈ ਇਹ।
ਨਾ ਨਹੀਂ ਨਹੀਂ ਬਾਈ, ਫਿਰ ਜੇ ਵੇਚਤੀ ਫਿਰ ਪਿੱਛੇ ਕੀ ਰਹਿ ਗਿਆ?
ਫੇਰ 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 ਕੰਮ ਕੰਮ ਖਤਮ ਹੋ ਜੂ ਫਿਰ ਤਾਂ ਦੁਬਾਰੇ।
ਹਾਂ ਬਸ ਬਸ ਬਸ। ਜੇ ਲਾ ਲਾ ਉਹਨੇ ਹੁਣ ਮੇਮਣੀ ਛੇ ਮਹੀਨੇ ਲੈ ਲਈ, ਠੀਕ ਹੈ, ਡੇਢ ਸਾਲ ਤੱਕ ਉਹਨੇ ਪਾਲ ਲਈ, ਦੋ ਸਾਲ ਹੋ ਗਏ, ਠੀਕ ਹੈ, ਉਸ ਤੋਂ ਬਾਅਦ ਕ੍ਰੋਸ ਕਰਾ ਕੇ ਉਹਨੇ ਸਵਾ ਲਈ, ਫਿਰ ਉਹਦੇ ਬੱਚੇ ਪਾਲੇ, ਪੱਠਾਂ ਪਾਲੇ।
ਹਾਂ, ਹੂੰ ਹੂੰ ਹਾਂ, ਹੂੰ ਪੱਠੇ ਪਲੂ ਦੁਬਾਰੇ।
ਮੈਂ ਤਿੰਨ ਚਾਰ ਸਾਲ ਦਾ ਤਾਂ ਹੀ ਪ੍ਰੋਸੀਜਰ ਕਿਹਾ ਹੈਗਾ, ਦੋ ਸਾਲ ਤਾਂ ਉਹਦੀ ਪੱਠ ਹੀ ਪਲੂਗੀ ਦੁਬਾਰੇ। ਹਾਂ ਜਾਂ ਉਹਨੂੰ ਪੱਠ ਬਰਾਬਰ ਦੀ ਸੂਗੀ ਫਿਰ ਉਹਨੂੰ ਪਤਾ ਲੱਗੂ।
ਚਾਰ ਸਾਲ ਜਾਣੀ ਕਿ ਚਾਹੀਦੇ ਨੇ ਆਪਾਂ ਨੂੰ, ਚਾਰ ਤੋਂ ਪੰਜ ਸਾਲ।
ਹਾਂ ਬਸ ਘੱਟੋ ਘੱਟ ਬਾਈ ਜੇ ਇੰਨਾ ਸਬਰ ਆ ਫੇਰ ਜਾ ਕੇ ਉਸ ਤੋਂ ਬਾਅਦ ਸਟਾਰਟ ਹੁੰਦਾ ਇਹ ਬਣਨਾ।
ਹਾਂ,
ਚਾਰ ਸਾਲ ਚ ਐ ਨਹੀਂ ਮੈਂ ਕਹਿ ਸਕਦਾ ਇਹ ਬਰੀਡ ਹੀ ਪੈਦਾ ਹੋ ਜੂਗੀ, ਨਹੀਂ, ਉਹ ਤੋਂ ਬਾਅਦ ਸਟਾਰਟਿੰਗ ਹੁੰਦੀ ਹੈ ਹਜੇ, ਪਹਿਲੀ ਪੌੜੀ ਆ ਹਜੇ।
ਹੂੰ, ਠੀਕ ਹੈ ਜੀ, ਸਹੀ ਗੱਲ ਹੈ। ਕਰਦੇ ਅੱਗੇ ਬਈ।
ਹਾਂ ਆਹ ਦੇਖੋ,
ਲੈ ਵੀ ਹੋਰ ਲਿਆਓ ਨਾ ਜੋੜੀ ਇੱਕ ਦਿਖਾ ਦਿਓ ਹੋਰ, ਫਿਰ ਆਪਾਂ ਅੱਗੇ ਚੱਲਾਂਗੇ।
ਲੈ ਦੇਖੋ ਬਾਈ ਲੋਹੀ ਪੱਠ,
ਲੈ ਵੀ ਆਹ ਲੋਹੀ ਪੱਠ ਆ ਗਈ, ਇਹ ਰੋਕ ਲਓ ਮਾੜੇ।
ਦੇਖੋ ਕੰਨ ਫਿਰ ਤਰਸੇਮ ਕੰਨ ਦੇਖ ਲੈ ਬਾਈ, ਫੇਸ ਦੇਖ ਇਹਦਾ,
ਲੈ ਕੰਨ ਦੇਖ ਲੈ ਬਾਬੂ, ਮਾਰ ਫੇਸ ਦੇ ਉੱਪਰ ਕੈਮਰਾ ਬਈ, ਕੰਨ ਦੇਖ ਸਕਦੇ ਬਈ, ਮੈਨੂੰ ਲੱਗਦਾ ਹੋਣਗੇ ਸਤਾਰਾਂ ਅਠਾਰਾਂ ਇੰਚ ਦੇ ਕੰਨ, ਉੱਨੀ ਇੰਚ ਦੇ ਕੰਨ।
ਉੱਨੀ ਇੰਚ ਦੇ ਕੰਨ ਆ ਬਾਈ ਇਹ।
ਲੈ ਵੀ ਉੱਨੀ ਇੰਚ ਦੇ ਕੰਨ ਨੇ ਬਾਈ।
ਹੂੰ
ਹੋਰ ਕੁਛ ਇਹਦੇ ਬਾਰੇ?
ਛੇ ਛੇ ਇੰਚ ਚੌੜੇ ਨੇ ਇਹਦੇ।
ਛੇ ਇੰਚ ਚੌੜੇ ਨਾ।
ਹਾਂ
ਕਿਵੇਂ ਆ ਬੱਕਰੀ ਇਹ, ਦੰਦੋਂ ਕਿਵੇਂ ਆ?
ਇਹ ਪੱਠਾ ਬਾਈ, ਪੱਠਾ ਜੇ ਚਾਰ ਦੰਦ ਆ ਗਈ।
ਪੱਠ ਚਾਰ ਦਾ ਪੱਠ ਆ ਵੀ।
ਹਾਂ
ਲਵਾਤੀ ਕਿ ਹਜੇ ਲਵਾਉਣੀ ਐ?
ਨਹੀਂ ਇਹ ਹਜੇ ਨਹੀਂ ਲਵਾਉਂਦਾ ਬਾਈ, ਇਹਨੂੰ ਮੈਂ ਲਵਾਉਂਗਾ ਜਾ ਕੇ ਅੱਸੂ 'ਚ ਜਾ ਕੇ, ਭਾਦੋਂ 'ਚ, ਭਾਦੋਂ ਅੱਸੂ ਜਾ ਕੇ ਲਵਾਉਂਗਾ।
ਅੱਸੂ ਚ ਜਾ ਕੇ।
ਹਾਂ ਭਾਦੋਂ ਜਾ ਕੇ, ਹਾਂ ਭਾਦੋਂ ਜਾ ਕੇ ਕ੍ਰੋਸ ਕਰਾਵਾਂਗੇ, ਕਿਉਂਕਿ ਤਰਸੇਮ ਕਾਰਨ ਪਤਾ ਕਿ ਜਿਹੜੇ ਪਲੂਣਾ ਪੱਠਾਂ ਬਾਈ, ਇਹ ਲੋਹੜੀ ਵੇਲੇ ਸਵਾਈਆਂ ਫੇਰ ਹੀ ਬਣਦੀਆਂ ਨੇ ਜਾ ਕੇ।
ਠੀਕ ਆ, ਸੱਤ ਅੱਠ ਮਹੀਨੇ ਤੇ ਜਾ ਕੇ ਲਵਾਉਂਗੇ। ਠੀਕ ਆ। ਹੂੰ ਹੂੰ
ਜਦੋਂ ਲੋਹੜੀ ਵੇਲੇ ਸੂਣਗੀਆਂ ਫਿਰ ਬਣਨਗੀਆਂ। ਜੇ ਆਪਾਂ ਪਲੂਣਾ ਪੱਠਾਂ ਨੂੰ ਬਾਈ ਅੱਸੂ ਕੱਤੇ ਸਵਾਲਾਂਗੇ, ਇਹਨਾਂ ਨੇ ਦੋ ਕੁ ਮਹੀਨੇ ਦੁੱਧ ਦੇਣਾ ਹੁੰਦਾ, ਉਸ ਤੋਂ ਬਾਅਦ ਠੰਡ ਆਉਣੀ ਹੈ ਪੂਰੀ, ਠੰਡ ਨੇ ਉਹਨਾਂ ਕੁੱਟ ਦੇਣਾ, ਫਿਰ ਇਹ ਵਿਚਾਰੀਆਂ ਥੱਲੋਂ ਵੀ ਬੁੱਝ ਜਾਂਦੀਆਂ ਨੇ, ਉੱਪਰੋਂ ਵੀ ਬੁੱਝ ਜਾਂਦੀਆਂ ਹੈਗੀਆਂ।
ਫੇਰ ਬਣ। ਹੂੰ ਹਾਂ, ਬੁੱਝੇ ਨੇ, ਸਹੀ ਗੱਲ ਆ ਨਾ।
ਹਾਂ, ਇਹ ਜਦੋਂ ਆਪਾਂ ਜਨਵਰੀ ਫਰਵਰੀ ਸਵਾਵਾਂਗੇ, ਫਿਰ ਉਸ ਤੋਂ ਬਾਅਦ ਰੁੱਤ ਖੁੱਲਣ ਤੇ ਹੀ ਆ, ਫਿਰ ਇਹਨਾਂ ਨੇ ਥੱਲੋਂ ਵੀ ਬਣਨਾ।
ਹਾਂ ਸਹੀ ਗੱਲ ਆ, ਖਿੜਦੀ ਆ ਬੱਕਰੀ ਫਿਰ ਹਨਾ, ਥੱਲੋਂ ਵੀ ਬੱਕਰੀ ਖਲਦੀ ਆ, ਸਹੀ ਗੱਲ ਹੈ।
ਹਾਂ, ਬੱਕਰੀ ਵੀ ਖੇਡਦੀ ਆ, ਥੱਲੋਂ ਵੀ ਪੂਰੀ ਖੁੱਲਦੀ ਆ ਬਾਈ ਇਹ। ਹਾਂ,
ਤੇ ਵੀ ਨੋਟ ਕਰ ਲਿਓ ਗੱਲ ਬਈ, ਨੋਟ ਕਰਨ ਵਾਲੀ ਗੱਲ ਆ ਗਈ। ਬਾਕੀ ਦੇ ਦੋ ਕੁਆਲਿਟੀ ਚੰਗੀ ਆ ਬਈ ਬੱਕਰੀ ਦੀ, ਚੈੱਕ ਕਰੋ। ਲੈ ਵੀ ਲਿਆਓ ਜੋੜੀ ਲਿਆਓ।
ਜਿਹਨੇ ਬੱਚੇ ਪਾਲਣੇ ਆ ਬਾਈ, ਜਿਹਨੇ ਬੱਚੇ ਪਾਲਣੇ ਉਹਨੂੰ ਅੱਸੂ ਕੱਤੇ ਸਵਾਈ ਦਾ ਫਾਇਦਾ।
ਹਾਂਜੀ, ਉਹਨੂੰ ਅੱਸੋ ਕੱਤੇ ਦਾ। ਠੀਕ ਆ।
ਹਾਂ, ਕਿਉਂਕਿ ਅੱਸੂ ਕੱਤਾ ਮਗਰ ਤੈਨੂੰ ਸਰਦੀਆਂ ਹੋਣੇ ਜਾਨੂੰ ਬੱਚਾ ਢਾਈ ਤਿੰਨ ਮਹੀਨੇ ਹੁੰਦਾ, ਬੱਚਾ ਪੂਰਾ ਫੁੱਲ ਪਲ ਜਾਂਦਾ ਹੈਗਾ।
ਹੂੰ ਠੀਕ ਆ, ਠੀਕ ਆ। ਮੇਨ ਕੰਮ ਕੀ ਆ ਆਪਣਾ ਬੱਚਿਆਂ ਦੇ ਉੱਪਰ ਕਿ ਦੁੱਧ ਦੇ ਉੱਪਰ?
ਪਰ ਬਾਈ ਮੇਨ ਤਾਂ ਬਾਈ ਮੈਂ ਦੁੱਧ ਨਹੀਂ ਪਾਉਂਦਾ ਹੈਗਾ, ਦੁੱਧ ਸਾਡੇ ਰੇਟ ਵੀ ਕੋਈ ਖਾਸ ਨਹੀਂ ਹੈਗਾ, ਸਤਾਈ ਅਠਾਈ ਰੁਪਈਆ, ਤੀਹ ਰੁਪਈਏ।
ਮੇਨ ਕੰਮ ਕੀ ਆ? ਹਾਂ ਹਾਂ ਹਾਂ, ਬੱਚੇ ਪਾਲਦੇ ਹੋ।
ਜ਼ਿਆਦਾਤਰ ਮੈਂ ਤਾਂ ਬਾਈ ਬੱਚਿਆਂ ਦੇ ਕੰਮ ਕਰਦਾ। ਹਾਂ, ਬੱਚੇ ਪਾਲਦੇ ਆ ਬਾਈ, ਦੁੱਧ ਦਾ ਤਾਂ ਆਪਾਂ ਕਦੇ ਚੋਇਆ ਨਹੀਂ ਹੈਗਾ, ਦੁੱਧ ਲਈ ਤਾਂ ਮੱਝਾਂ ਰੱਖੀਆਂ ਬਾਈ ਆਪਣੇ ਕੋਲੇ।
ਠੀਕ ਆ, ਠੀਕ ਆ। ਦੱਸ ਆ ਜੋੜੀ ਬਾਰੇ।
ਇਹ ਜੋੜੀਆਂ ਦੋਨੇ ਭੈਣਾਂ ਨੇ ਬਾਈ ਇਹ।
ਭੈਣਾਂ ਨੇ ਦੰਦੋਂ ਕਿਵੇਂ ਹੋ ਗਈਆਂ ਇਹ?
ਹਾਂ, ਇਹ ਅੱਠ ਅੱਠ ਦੰਦ ਨੇ ਬਾਈ ਇਹ।
ਲੈ ਵੀ ਦੋਨੇ ਭੈਣਾਂ ਹੋ ਗਈਆਂ ਅੱਠ ਅੱਠ ਦੰਦ।
ਇਹ ਨਾ ਪਿੰਡੇ ਦੇਖੋ ਇਹਨਾਂ ਦੇ, ਦੇਖੋ ਲੈ, ਚਾਹੇ ਆਪਣੀ ਸ਼ਕਲ ਦੇਖ ਲਓ, ਪਤਲੀਆਂ ਪਈਆਂ ਗੀਆਂ।
ਸਹੀ ਗੱਲ ਆ। ਠੀਕ ਆ। ਸੂ ਗਈਆਂ ਕਿ ਸੂਣੀਆਂ?
ਇਹ ਸੂਈ ਹੋਏ ਬਾਈ, ਸੂਈ ਦੂਜੇ ਦੂਜੇ ਸੂਏ।
ਸੂਈਆਂ ਦੂਜੇ ਦੂਜੇ ਸੂਈਆਂ ਹੋਈਆਂ ਨੇ ਬਾਈ ਹਨਾ।
ਹਾਂ ਹੂੰ
ਹਾਈਟ ਕਿੰਨੀ ਕਿੰਨੀ ਆ ਦੋਨੇ ਭੈਣਾਂ ਦੀ?
ਹਾਈਟ ਨੇ ਸੱਤੀ ਸੈਂਤੀ ਹੈ ਬਾਈ ਇਹਨਾਂ ਦੀ, ਪਰ ਇਹਦੇ ਵਿੱਚ ਕੁਆਲਿਟੀ ਵਾਲੀ ਹੈ ਬਾਈ, ਪਤਲੀਆਂ ਬਹੁਤ ਨੇ ਇਹ।
ਲੈ ਵੀ ਸੈਂਤੀ ਕੁ ਇੰਚ ਕੱਦ ਆ ਹਨਾ। ਕਿਵੇਂ? ਪਤਲੀਆਂ ਬਹੁਤ ਨੇ।
ਪੂੰਛਾਂ ਦੇਖੋ ਇਹਨਾਂ ਦੀਆਂ, ਆਹ ਤੇ ਬੱਕਰੀ ਵਾਲਾ ਬੰਦਾ ਬਾਈ ਇਹ ਚੀਜ਼ ਦੇਖ ਕੇ ਪਤਾ ਕਰੂਗਾ, ਪੂੰਛ ਜੀ ਚੀਚੀ ਵਰਗੀ ਆ, ਉਹੀ ਪੂਰੀ ਦੁੱਧ ਵਾਲੀ ਹੈ ਬਰੀਡ।
ਹੂੰ ਠੀਕ ਆ। ਦੁੱਧ ਵਾਲੀ ਬੱਕਰੀ ਆ।
ਆਹੋ ਹਾਂ, ਜਿਹਦੀ ਪੂੰਛ ਪਤਲੀ ਹੈ, ਪੂਰੀ ਬਰੀਡ ਦੁੱਧ ਵਾਲੀ ਆ ਉਹ।
ਕਿੰਨਾ ਦੁੱਧ ਆ ਥੱਲੇ? ਕਿੰਨਾ ਦੁੱਧ ਆ ਥੱਲੇ?
ਆਹ ਹੁਣ ਪਾਠਾ ਸੱਜਰ ਸੂਈ ਆ ਬਾਈ, ਇਹ ਫੁੱਲ ਹੁਣ ਆਹ ਦੇਖ ਸੂਈ ਆ, ਹੁਣ ਇਹਨੇ ਖਰੀ ਜਾਣਾਗਾ।
ਹੂੰ ਲੈ ਵੀ ਦੋਸਤੋ ਬੱਕਰੀਆਂ ਦਿਖਾ ਦਿਓ ਤੁਹਾਨੂੰ, ਬਰੀਡਰ ਦਿਖਾਉਣ ਹੈਗੇ।
ਹਾਂ, ਨੈਕਸਟ ਬਰੀਡਰ ਆ ਬਾਈ।
ਕਰੀ ਬਾਈ ਅੱਗੇ। ਇਹ ਅਗਲਾ ਬਰੀਡਰ ਆ। ਵੱਡਾ ਬਰੀਡਰ ਕਿੱਥੇ ਆਪਣਾ ਬਾਈ?
ਹਾਂ ਹਾਂ ਬਾਈ, ਵੱਡਾ ਘਰੇ ਆ, ਉਹ ਘਰ ਆ ਬਾਈ।
ਲੈ ਵੀ ਵੱਡਾ ਬਰੀਡਰ ਘਰੇ ਹੈਗਾ।
ਹਾਂ, ਇਹ ਬਾਈ ਤਰਤਾਲੀ ਹਾਈਟ ਤੇ ਆ, ਚਾਰ ਦੰਦ ਹੈਗਾ।
ਦੱਸ ਇਹਦੇ ਬਾਰੇ ਬੱਗੇ ਵੀਰ। ਲੈ ਵੀ ਚਾਰ ਦੰਦ, ਤਰਤਾਲੀ ਇੰਚ ਹਾਈਟ ਦੇ ਉੱਪਰ ਆਣਾ, ਦੇਖ ਸਕਦੇ ਹੋ ਬਾਈ ਨਾ।
ਹਾਂ,
ਨੱਕ ਨਕੌੜਾ ਦੇਖ ਸਕਦੇ ਹੋ ਬਾਈ।
ਇਹਦਾ ਪਿਓ ਪੰਤਾਲੀ ਤੇ ਆ ਬਾਈ, ਪੰਤਾਲੀ ਛਿਆਲੀ ਤੇ ਆ।
ਪੰਤਾਲੀ ਤੇ ਪੰਤਾਲੀ ਛਿਆਲੀ ਤੇ।
ਹਾਂ, ਉਹ ਅੱਠ ਦੰਦ ਆ। ਹਾਂਜੀ ਹਾਂ, ਬੱਚੇ ਬਾਈ ਪੂਰੇ ਟੌਪ ਦੇ ਨੇ।
ਠੀਕ ਹੈ ਜੀ। ਬੱਚੇ ਕਿਵੇਂ ਆਉਂਦੇ ਨੇ ਬਾਈ?
ਇੱਥੇ ਬੱਚਾ ਲੈ ਕੇ ਦਿਖਾਉਣਾ ਤੁਹਾਨੂੰ ਮੈਂ ਇਹਦਾ।
ਪੂਰੇ ਟੌਪ ਦੇ ਵਿੱਚ। ਦਿਖਾ ਬੱਚਾ ਬਾਈ।
ਉਹ ਸਾਧੂ, ਉਹ ਕਾਲਾ ਛੋਟਾ ਮੀਣਾ ਲੈ ਕੇ ਆਈ ਬੱਲੀ ਵਾਲਾ।
ਲੈ ਵੀ ਬੱਚੇ ਦਿਖਾਉਣਾ ਤੁਹਾਨੂੰ ਇਹਦੇ, ਦੇਖ ਸਕਦੇ ਹੋ। ਬਾਕੀ ਟੌਪ ਕੁਆਲਿਟੀ ਆ ਬਾਈ ਹਨਾ। ਘਰ ਦੇ ਸਾਈਡ ਤੇ ਜਾ ਬੱਚਾ ਦਿਖਾਉਣੇ। ਇਹਦਾ ਬੱਚਾ ਇਹ ਕਿੰਨੇ ਟਾਈਮ ਦਾ ਬੱਚਾ ਇਹ?
ਹਾਂ ਬਾਈ, ਇਹ ਬੱਚਾ ਇਹ ਕੱਲ ਹੀ ਕੱਲ ਹੀ ਸੂਈ ਆ ਬਾਈ ਵੱਡੀ।
ਲੈ ਵੀ ਕੱਲੇ ਸੋਇਆ ਹੈਗੀ। ਨੱਕ ਦੇਖ ਸਕਦੇ ਹੁਣੀ।
ਦੇਖੋ ਬਾਈ ਫੇਸ।
ਲੈ ਬਈ ਜਾਣੀ ਕਿ ਨਗੀਨੇ ਕੱਢਦਾ ਹੈ ਫਿਰ ਤਾਂ ਹੋਵੇ ਕੱਢ।
ਹਾਂ, ਪੂਰੇ ਤੋਹਫੇ ਬਾਈ, ਉਹ ਕਿਉਂਕਿ ਉਹ ਘਰ ਦੀ ਜਾੜੀ ਹੈ ਨਾ ਆਪਣੀ ਬਾਈ, ਪੁਰਾਣੇ ਚੱਲੇ ਹੁੰਦੇ ਬੱਕਰੇ ਤਾਂ।
ਠੀਕ ਆ, ਠੀਕ ਆ ਬਾਈ ਜੀ। ਬੱਚੇ ਵੇਚਦੇ ਹੁੰਦੇ ਹੋ ਬਾਈ ਆਪਾਂ?
ਹਾਂ, ਬੱਚੇ ਸੇਲ ਕਰ ਦਿੰਦੇ ਆ ਬਾਈ।
ਠੀਕ ਆ ਜੀ, ਬੱਚੇ ਸੇਲ ਕਰ ਦਿੰਦੇ ਹੋ।
ਆਦਰੇ
ਕਦੋਂ ਬਾਈ ਕੋਈ ਹੈਗਾ ਟਾਈਮ ਟੂਮ ਵੀ ਆਹ ਟਾਈਮ ਦੇ ਵਿੱਚ?
ਬਾਈ ਫਿਲਹਾਲ ਤਾਂ ਯਾਰ ਤੁਹਾਨੂੰ ਜਿਵੇਂ ਹੁਣ ਬੱਕਰੇ ਘਰ ਦੇ ਨੇ, ਜਿਹੜੇ ਘਰ ਦੇ ਵੱਡੇ ਬੱਕਰੇ ਦੋ ਤਿੰਨ ਛੱਡੇ ਉਹਨਾਂ ਦਾ ਚੌਵੀ ਘੰਟੇ ਸੂੰਦੀਆਂ ਹੀ ਮੰਨ ਲਾ।
ਹਾਂ
ਕਹਿਣ ਦਾ ਭਾਵ ਆ ਵੀ ਐ ਨਹੀਂ ਪਤਾ ਇਹ ਕਦੋਂ ਝੁੱਲੀ ਝਾਲੀ ਮਾਰੀ ਟੁੱਟ ਕੇ ਬੱਕਰੀ ਕਰਾਸ ਕਰ ਦੇਣਾ।
ਠੀਕ ਆ, ਠੀਕ ਆ, ਤਾਂ ਗੱਲ ਹੈਗੀ ਆ ਨਾ।
ਹਾਂ, ਆਹ ਗੱਲ ਆ। ਊਂ ਜ਼ਿਆਦਾਤਰ ਤਾਂ ਬੱਚੇ ਮੇਰੇ ਕੋਲੇ ਜਨਵਰੀ ਵੇਲੇ ਜਾਂ ਜਿਵੇਂ ਭਾਦੋਂ ਅੱਸੂ ਆ, ਅੱਸੂ ਹੈਗਾ, ਅੱਸੂ ਦੇ ਵਿੱਚ ਸੂੰਦੀਆਂ ਨੇ।
ਹੂੰ ਹੂੰ ਠੀਕ, ਠੀਕ ਆ।
ਹਾਂ, ਕੁਛ ਕੁ ਬੱਕਰੀਆਂ ਜਨਵਰੀ 'ਚ, ਮਾਂ ਲੋਹੜੀ ਤੋਂ ਬਾਅਦ, ਤੇ ਕੁਛ ਕੁ ਬੱਕਰੀਆਂ ਅੱਸੂ 'ਚ।
ਹੂੰ ਠੀਕ ਆ, ਠੀਕ ਆ ਬਾਈ ਜੀ, ਇਹ ਤਾਂ ਗੱਲ ਹੈਗੀ ਆ ਨਾ ਬਾਈ ਜੀ।
ਹਾਂ,
ਠੀਕ ਆ ਬਾਈ ਜੀ, ਨੰਬਰ ਬੋਲ ਦੇ ਇੱਕ ਵਾਰ ਆਪਣਾ ਨਾ
nine seven eight zero three five two three eight five.
ਜੀ। ਲਓ ਜੀ ਬਾਈ ਜੀ, ਕਰ ਲਿਓ ਸੰਪਰਕ ਜੇ ਕਿਸੇ ਵੀ ਮੇਰੇ ਵੀਰ ਨੇ ਕੋਈ ਵੀ ਜਾਣਕਾਰੀ ਬਾਈ ਤੋਂ ਲੈਣੀ ਹੋਊਗੀ। ਠੀਕ ਆ ਬੱਗੇ ਬਾਈ, ਧੰਨਵਾਦ ਬਾਈ ਜੀ ਨਾ, ਧੰਨਵਾਦ ਬਾਈ ਜੀ।
ਠੀਕ ਹੈ ਜੀ, thank you ਜੀ, thank you,
ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ।
thank you ਭਰਾ ਜੀ, thank you ਜੀ।